ਨਾਇਬ ਸਿੰਘ ਸੈਣੀ, ਤੂੰ ਮੈਂ ਚੰਗੀ ਤਰ੍ਹਾਂ ਤੂੰ ਮੈਨੂੰ ਜਾਣਦਾ, ਮੈਂ ਤੈਨੂੰ ਜਾਣਦਾ।
ਜੀ।
ਪਰ ਬਾਅਦ ਆ ਜਾ, ਆਪਣਾ ਕੰਮ ਠੀਕ ਕਰ ਲੈ, ਇਹਨਾਂ ਦੇ ਮਕਾਨ ਬਣਾ ਕੇ ਦੇ, ਉਸੇ ਤਰ੍ਹਾਂ ਇਹਨਾਂ ਨੂੰ ਬਿਠਾ ਦੇ। ਇਹ ਤੋਂ ਹੋਰ ਵੱਡਾ ਕਿਹੜਾ ਕਹਿਰ ਕਰੇਗੀ ਸਰਕਾਰ? ਕੋਈ ਨੋਟਿਸ ਨਹੀਂ ਦੇ ਗਿਆ ਤੇ ਬਗੈਰ ਨੋਟਿਸ ਦੇ ਤੋੜਨ ਦੀ ਤੁਹਾਡੀ ਕਿਵੇਂ ਹਿੰਮਤ ਪੈ ਗਈ?
ਜੋ ਕਾਰਵਾਈ ਕੀਤੀ ਹੈ ਨਾ ਸਾਡੇ ਤੇ ਇੰਨਾ ਨਜਾਇਜ਼ ਕੀਤਾ ਹੈ, ਇਹ ਅਸੀਂ ਅੱਖੀਂ ਨਹੀਂ ਵੇਖ ਸਕਦੇ। ਜਿਹੜੇ ਭਰਾ ਆਣ ਕੇ ਵੇਂਹਦੇ ਨੇ, ਉਹ ਵੀ ਅੱਖਾਂ ਭਰਦੇ ਨੇ। ਹੁਣ ਸਾਡੇ ਤੋਂ ਇਹ ਨਹੀਂ ਵੀ ਇੱਟ ਵੀ ਚੁੱਕ ਕੇ ਅਸੀਂ ਪਾਸੇ ਨਹੀਂ ਕਰ ਸਕਦੇ।
ਜੀ।
ਅੱਸੀ ਅੱਸੀ ਸਾਲ ਸਾਡੀ ਉਮਰ ਹੋ ਗਈ ਏ।
ਹਾਂ, ਇਹ ਤੋਂ ਤਾਂ ਡੰਗਰਾਂ ਦੀਆਂ।
ਖੁਰਲੀਆਂ ਤੱਕ ਤੋੜ ਗਏ, ਬਿਜਲੀ ਪਾਣੀ ਦੀ ਸਪਲਾਈ ਬੰਦ ਕਰ ਗਏ। ਇਹ ਟਰਾਂਸਫਾਰਮਰ ਸਾਹਮਣੇ ਵੀ ਵੇਖ ਸਕਦੇ ਹੋ, ਕੈਮਰਾਮੈਨ ਬੇਨਤੀ ਦਿਖਾ ਸਕਦੇ ਹੋ, ਇਹ ਵੀ ਉਤਾਰ ਲੈ ਗਏ।
ਹੂੰ। ਜੀ ਬਿਲਕੁਲ।
ਸਾਰਾ ਸਮਾਨ ਚੱਕ ਕੇ ਲੈ ਗਏ। ਰਾਤ ਨੂੰ ਗਿਆਰਾਂ ਵਜੇ ਇੱਥੇ ਬੱਚਿਆਂ ਨੂੰ ਜਿਵੇਂ ਤੂੜੀ ਦਾ ਟਰੱਕ ਭਰਦੇ, ਐਵੇਂ ਬੱਚਿਆਂ ਨੂੰ ਬੰਦ ਕਰਕੇ ਲੈ ਗਏ। ਇਹਨਾਂ ਕੋਲ ਸਬੂਤ ਨੇ, ਸੱਤਰ ਸਾਲ ਹੋ ਗਏ ਇਹਨਾਂ ਨੂੰ ਬੈਠਿਆਂ ਨੂੰ।
ਗਰਦੌਰੀ ਇਹਨਾਂ ਦੇ ਨਾਮ ਇਕੱਤੀ ਸਾਲਾਂ ਦੀ, ਤੇ ਜਿਹੜਾ ਹਾਂਜੀ ਜਿਹੜਾ ਖੁਦ ਸਰਪੰਚ ਹੈ ਜੀ, ਉਹ ਆਪਣੀ ਜਿੰਨੀ ਜ਼ਮੀਨ ਸੱਠ ਕਿੱਲੇ ਵਾਰਾਂ ਦੇ ਖਿਲਾਫ ਬੇਦਖਲੀ ਦਾ ਇਸ ਪਰਿਵਾਰ ਨੇ ਹੁਣ ਕੇਸ ਪਾਇਆ ਜੀ।
ਜੀ, ਇਕੱਤੀ ਸਾਲਾਂ।
ਉਹਦੇ ਸੰਮਣ ਉਹਦੇ ਕੋਲ ਪਹੁੰਚ ਚੁੱਕੇ ਨੇ ਜੀ।
ਜੀ।
ਐਸਡੀਐਮ ਸਾਹਿਬ ਨੇ ਕੋਈ ਆਰਡਰ ਨਹੀਂ ਕੀਤਾ ਜੀ। ਪਾਲਟ ਹਾਂਜੀ ਨਹੀਂ, ਕੋਰਟ ਵੱਲੋਂ ਕੋਈ ਆਰਡਰ ਨਹੀਂ ਕੀਤਾ ਜੀ।
ਕੋਰਟ ਵੱਲੋਂ ਵੀ ਆਰਡਰ ਆਇਆ ਕੋਈ?
ਫਿਰ ਡੀਸੀ ਸਾਹਿਬ ਨਾਲ ਵੀ ਗੱਲ ਹੋਈ ਇਹਨਾਂ ਦੇ ਪਰਿਵਾਰ ਦੀ।
ਮਤਲਬ ਇਹ ਗੁੰਮਰਾਹ ਕੀਤਾ ਗਿਆ ਸਰਪੰਚ ਵੱਲੋਂ ਤਾਂ ਜੋ ਡੀਸੀ ਜਿਹੜਾ ਉਹ ਸਾਈਨ ਕਰ ਦੇਵੇ।
ਹਾਂਜੀ ਹਾਂਜੀ ਸਰਪੰਚ ਤੇ ਵੀਡੀਓ ਸਰਪੰਚ ਸਾਹਿਬ ਤੇ ਵੀਡੀਓ ਵੱਲੋਂ ਗੁੰਮਰਾਹ ਕੀਤਾ ਗਿਆ ਜੀ। ਉਹਨਾਂ ਨੇ ਖੁਦ ਉਹਦੇ ਪਿਤਾ ਜੀ ਨੇ ਸਾਈਨ ਝੂਠੇ ਕਰਕੇ ਰੈਜੂਲੇਸ਼ਨ ਪਾਇਆ। ਜਿਹੜੀ ਜੋ ਵੀ ਕਾਰਵਾਈ ਹੈ ਉਹਦੇ ਪਿਤਾ ਜੀ ਕਰਦੇ ਪਏ ਨੇ, ਨਾਲ ਉਹਨਾਂ ਦੇ ਦਾਦਾ ਜੀ ਅਮੂਪੁਰ ਪਿੰਡ ਤੋਂ ਜੀ।
ਹਾਂ ਜੀ। ਜੀ,
ਤੇ ਉਹ ਖੁਦ ਸੱਠ ਕਿੱਲੇ ਜ਼ਮੀਨ ਨਜਾਇਜ਼ ਤੌਰ ਤੇ ਵਾਹਣ ਦੀ ਕੋਈ ਲੀਜ ਨਹੀਂ, ਕੋਈ ਕੁਛ ਨਹੀਂ ਹੈ ਜੀ।
ਉਹ ਵੀ ਹੈ। ਆ ਦੇਖ ਸਕਦੇ ਹੋ ਦਰਸ਼ਕੋ ਤੁਸੀਂ, ਇਹ ਵੀ ਸਬੂਤ ਹੈ ਕਿ ਸੱਠ ਕਿੱਲੇ ਜਿਹੜੇ ਖੁਦ ਸਰਪੰਚ ਜਿਹੜੇ ਵਾਹ ਰਹੇ ਨੇ ਪੰਚਾਇਤੀ ਜ਼ਮੀਨ ਨੂੰ।
ਹਾਂਜੀ।
ਜੀ ਵੀਰ ਜੀ।
ਧਮਕੀਆਂ ਇਹ ਦਿੱਤੀਆਂ ਨੇ ਵੀ ਇੱਥੋਂ ਆਣ ਕੇ ਰੁੱਖ ਪੱਟੇ ਜਾਣਗੇ, ਧੁੱਪੇ ਬਿਠਾਏ ਜਾਣਗੇ।
ਹਾਂ,
ਇੱਕ ਅੱਜ ਕੋਈ ਬੰਦਾ ਬਾਹਰ ਏਸੀ ਤੋਂ ਬਿਨਾਂ ਰਹਿ ਨਹੀਂ ਸਕਦਾ, ਇਹ ਬੱਚੇ ਧੁੱਪੇ ਸੜਦੇ ਨੇ। ਪਰ ਅੱਜ ਬਹੁਤ ਵੱਡਾ ਦੁੱਖ ਹੋਇਆ ਇੱਥੇ ਦੇਖ ਕੇ, ਮਕਾਨਾਂ ਦਾ ਥੇਹ ਬਣਾਇਆ ਪਿਆ, ਇੱਟ ਇੱਟ ਕਰੀ ਪਈ ਹੈ।
ਕਿ ਇਹ ਦਾਅਵਾ ਕਰ ਸਕਦੇ ਨੇ ਕਿ ਸਾਨੂੰ ਕੋਈ ਨੋਟਿਸ ਨਹੀਂ ਆਇਆ, ਕੋਈ ਆਰਡਰ ਨਹੀਂ ਪਾਸ ਹੋਏ, ਫਿਰ ਵੀ ਸਾਡੇ ਘਰਾਂ ਨੂੰ ਤੋੜ ਦਿੱਤਾ ਗਿਆ। ਸਤਿ ਸ਼੍ਰੀ ਅਕਾਲ ਦਰਸ਼ਕੋ, ਤੁਸੀਂ ਦੇਖ ਰਹੇ ਹੋ Rozana Spokesman ਟੀਵੀ ਤੇ ਮੈਂ ਹਰਜੀਤ ਕੌਰ। ਇੱਕ ਵਾਰ ਫਿਰ ਪਿੰਡ ਅਮੂਪੁਰ ਪਹੁੰਚੇ ਹੋਏ ਹਾਂ, ਜ਼ਿਲ੍ਹਾ ਕਰਨਾਲ, ਜਿੱਥੇ ਕੁਝ ਸਿੱਖ ਪਰਿਵਾਰਾਂ ਦੇ ਘਰ ਢਾਹ ਦਿੱਤੇ ਗਏ ਨੇ, ਬਲਡੋਜ਼ਰ ਚਲਾ ਦਿੱਤਾ ਗਿਆ। ਜਿੱਥੇ ਤੁਸੀਂ ਦੇਖ ਸਕਦੇ ਹੋ ਘਰ ਢਾਏ, ਉੱਥੇ ਹੀ ਜਦੋਂ ਪਤਾ ਲੱਗਦਾ ਸਿੱਖ ਜਥੇਬੰਦੀਆਂ ਨੂੰ ਵੀ, ਕਿਸਾਨ ਜਥੇਬੰਦੀਆਂ ਨੂੰ, ਤਾਂ ਉਹ ਵੀ ਪਹੁੰਚਦੇ ਨੇ। ਬਾਬਾ ਬੰਦਾ ਸਿੰਘ ਬਹਾਦਰ ਜਥੇਬੰਦੀ ਆ, ਕਿਸਾਨ ਜਥੇਬੰਦੀ, ਉਹ ਵੀ ਪਹੁੰਚੀ ਆ, ਪ੍ਰਧਾਨ ਸਾਹਿਬ ਪਹੁੰਚੇ ਨੇ, ਗੱਲਬਾਤ ਵੀ ਕਰਾਂਗੇ। ਨਾਲ ਹੀ ਤੁਹਾਨੂੰ ਦਰਸ਼ਕੋ ਦੱਸਣਾ ਚਾਹਾਂਗੇ, ਜਦੋਂ ਪਰਿਵਾਰ ਵੱਲੋਂ ਐਸਡੀਐਮ ਕੋਲ ਜਾਇਆ ਜਾਂਦਾ ਹੈ ਕਿ ਕੋਈ ਨੋਟਿਸ ਸੀ ਸਾਡੇ ਘਰਾਂ ਨੂੰ ਢਾਉਣ ਦਾ, ਤਾਂ ਕਿਹਾ ਜਾਂਦਾ ਕਿ ਕੋਈ ਨੋਟਿਸ ਪਿੱਛੋਂ ਆਇਆ ਹੀ ਨਹੀਂ। ਹਾਲਾਂਕਿ ਤਰੀਕ ਵੀ ਜਿਹੜੀ ਕਿ ਉਹਨਾਂ ਦੀ ਤਰੀਕ ਆ ਰਹੀ ਸੀ ਪੰਦਰਾਂ ਜੁਲਾਈ ਉਹਨਾਂ ਨੇ ਪੇਸ਼ ਹੋਣਾ ਸੀ, ਪਰ ਉਸ ਤੋਂ ਪਹਿਲਾਂ ਹੀ ਇਹ ਪਰਿਵਾਰਾਂ ਤੇ ਜਿਹੜਾ ਕਹਿਰ ਵਰਤਾ ਦਿੱਤਾ ਗਿਆ, ਉਹਨਾਂ ਦੇ ਘਰਾਂ ਤੋਂ ਉਹਨਾਂ ਨੂੰ ਬੇਘਰ ਕਰ ਦਿੱਤਾ ਗਿਆ। ਇਹ ਬਹੁਤ ਹੀ ਮਾਮਲਾ ਪੇਚੀਦਾ ਹੈਗਾ। ਗੱਲਬਾਤ ਕਰਕੇ ਜਾਣਕਾਰੀ ਵੀ ਲਵਾਂਗੇ, ਕਾਗਜ਼ਾਤ ਵੀ ਦਿਖਾਵਾਂਗੇ ਹੁਣ ਤੁਹਾਨੂੰ ਵੀ ਕਿਵੇਂ ਕਾਗਜ਼ਾਤਾਂ ਦੇ ਤਾਂ ਜਿਹੜੇ ਇਹਨਾਂ ਦੇ ਕੋਲ ਹੈਗੇ ਆ ਕਿ ਇਹ ਦਾਅਵਾ ਕਰ ਸਕਦੇ ਨੇ ਕਿ ਸਾਨੂੰ ਕੋਈ ਨੋਟਿਸ ਨਹੀਂ ਆਇਆ, ਕੋਈ ਆਰਡਰ ਨਹੀਂ ਪਾਸ ਹੋਏ, ਫਿਰ ਵੀ ਸਾਡੇ ਘਰਾਂ ਨੂੰ ਤੋੜ ਦਿੱਤਾ ਗਿਆ। ਸੋ ਗੱਲਬਾਤ ਕਰਨ ਤੋਂ ਪਹਿਲਾਂ ਜਥੇਬੰਦੀਆਂ ਨਾਲ ਅਸੀਂ ਗੱਲ ਕਰਨਾ ਚਾਹੁੰਦੇ ਹਾਂ। ਤੁਸੀਂ ਵੀ ਪਹੁੰਚੇ ਹੋ, ਦੇਖਿਆ ਕਿਸ ਤਰੀਕੇ ਦੇ ਨਾਲ ਇਹਨਾਂ ਪਰਿਵਾਰਾਂ ਦੇ ਨਾਲ ਜਿਹੜੀ ਜ਼ਿਆਦਤੀ ਕੀਤੀ ਗਈ ਹੈਗੀ ਹੈ, ਉਹਨਾਂ ਦੇ ਘਰ ਤੋੜੇ ਗਏ। ਕੀ ਕਹਿਣਾ ਚਾਹੋਗੇ ਇਸ ਮਾਮਲੇ ਬਾਰੇ?
ਮੈਂ ਸ਼੍ਰੋਮਣੀ ਅਕਾਲੀ ਦਲ ਤੋਂ Sukhdev Singh Bindgarh, all India vice president ਬੋਲ ਰਿਹਾ।
ਜੀ।
ਜਦੋਂ ਇਸ ਨੂੰ ਪਤਾ ਲੱਗਿਆ ਕਿ ਉੱਥੇ ਸਿੱਖਾਂ ਦੇ ਘਰ ਢਾਹੇ ਗਏ ਨੇ ਸਰਦਾਰਾਂ ਦੇ, ਔਰ ਬਿਨਾਂ ਕਿਸੇ ਕਾਰਨ, ਬਹੁਤ ਪੁਰਾਣਾ ਇਹਨਾਂ ਦਾ ਇੱਥੇ ਬੈਠੇ ਸੀ ਇਹ ਵਿਚਾਰੇ, ਗਰਦੌਰੀਆਂ ਇਹਨਾਂ ਦੇ ਨਾਂ ਨੇ, ਮਕਾਨ ਬਣਾਏ ਹੋਏ ਨੇ ਬੜੀ, ਔਰ ਇਹ ਦੱਸ ਰਹੇ ਵਿਚਾਰੇ ਬਜ਼ੁਰਗ ਨੇ ਦੱਸਿਆ ਵੀ ਅਸੀਂ ਜੰਗਲ ਤੋੜ ਕੇ ਇੱਥੇ ਕਾਸ਼ਤ ਕਰਨ ਲੱਗੇ ਹਾਂ।
ਹੂੰ ਜੀ ਬਿਲਕੁਲ ਬਿਲਕੁਲ, ਜਦੋਂ ਪਾਰਟੀਸ਼ਨ ਕਹਿ ਸਕਦੇ ਹਾਂ, ਪਾਰਟੀਸ਼ਨ ਟਾਈਮ ਇੱਧਰ ਆਏ ਨੇ।
ਹਾਂ, ਪਾਰਟੀਸ਼ਨ ਤੋਂ ਬਾਅਦ, ਸੰਤਾਲੀ ਤੋਂ ਬਾਅਦ ਜਦੋਂ ਹੋਇਆ ਇਹ।
ਜੀ ਬਿਲਕੁਲ।
ਪਰ ਅੱਜ ਬਹੁਤ ਵੱਡਾ ਦੁੱਖ ਹੋਇਆ ਇੱਥੇ ਦੇਖ ਕੇ, ਮਕਾਨਾਂ ਦਾ ਥੇਹ ਬਣਾਇਆ ਪਿਆ, ਇੱਟ ਇੱਟ ਕਰੀ ਪਈ ਹੈ ਔਰ ਇੰਨੀ ਬੁਰੀ ਹਾਲਤ 'ਚ ਕਰੀ ਹੋਈ ਹੈ।
ਜੀ
ਫਿਰ ਇਹ ਵਿਚਾਰੇ ਦੱਸਦੇ ਨੇ ਛੋਟੀ ਛੋਟੀ ਬੱਚਿਆਂ ਨੂੰ ਵੀ ਬੱਸਾਂ 'ਤੇ ਤੁੰਨ ਕੇ ਥਾਣੇ 'ਚ ਲੈ ਕੇ ਗਏ।
ਜੀ।
ਇਹ ਤੋਂ ਹੋਰ ਵੱਡਾ ਕਿਹੜਾ ਕਹਿਰ ਕਰੇਗੀ ਸਰਕਾਰ? ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ ਵੀ ਸਿੱਖਾਂ ਤੇ ਜ਼ੁਲਮ ਕਰਨਾ ਬੰਦ ਕਰ ਦਿਓ। ਤੁਸੀਂ ਕਿਉਂ ਤੋੜੇ? ਨਾ ਇਹਨਾਂ ਨੂੰ ਨੋਟਿਸ ਦਿੱਤਾ ਗਿਆ, ਜਿਵੇਂ ਅਸੀਂ ਆ ਕੇ ਅੱਜ ਪੁੱਛਿਆ ਗਿਆ, ਕੋਈ ਨੋਟਿਸ ਨਹੀਂ ਦਿਆ ਗਿਆ, ਤੇ ਬਗੈਰ ਨੋਟਿਸ ਦੇ ਤੋੜਨ ਦੀ ਤੁਹਾਡੀ ਕਿਵੇਂ ਹਿੰਮਤ ਪੈ ਗਈ?
ਹਾਂ ਜੀ ਬਿਲਕੁਲ।
ਸਰਕਾਰ ਨੂੰ ਸੂਚਿਤ ਕਰਨਾ ਚਾਹੁੰਦੇ ਆ, ਜੇ ਇੰਨਾ ਧੱਕਾ ਕਰੋਗੇ ਤੇ ਫਿਰ ਅਸੀਂ ਕਿਵੇਂ ਚੁੱਪ ਬਹਿ ਜਾਂਗੇ?
ਹੂੰ ਜੀ
ਸਾਨੂੰ ਵੀ ਕੁਛ ਨਾ ਕੁਛ ਧੱਕੇ ਦਾ ਜਵਾਬ ਦੇਣਾ ਪਵੇਗਾ।
ਬਿਲਕੁਲ।
ਸ਼ਾਂਤਮਈ ਇਹਨਾਂ ਦੇ ਮਕਾਨ ਸਰਕਾਰ ਬਣਾ ਕੇ ਦੇਵੇ, ਇਹਨਾਂ ਨੂੰ ਬਿਠਾਵੇ ਇਸੇ ਤਰ੍ਹਾਂ। ਅੱਜ ਆ ਦੇਖੋ, ਦੇਖੇ ਕਿਸੇ ਪਾਸੇ ਬੱਚੀਆਂ ਥੋੜੀਆਂ ਧੁੱਪ ਸੜ ਰਹੀਆਂ ਨੇ, ਕਿਤੇ ਬਿਜਲੀ ਪਾਣੀ ਬੰਦ ਕਰ ਗਏ, ਟਰਾਂਸਫਾਰਮਰ ਤੁਸੀਂ ਤਾਰ ਕੇ ਲੈ ਗਏ, ਕੋਈ ਕਾਨੂੰਨ ਹੀ ਨਹੀਂ।
ਬਿਜਲੀ ਪਾਣੀ ਵੀ ਬੰਦ ਕਰ ਦਿੱਤਾ ਗਿਆ। ਜੀ
ਅਸੀਂ ਤਾਂ ਲੋਕਾਂ ਨੂੰ ਜਾ ਕੇ ਸੜਕਾਂ ਤੇ ਲੰਗਰ ਲਾ ਕੇ ਰੋਟੀ ਖਵਾਉਂਦੇ ਆ, ਇਹਨਾਂ ਦੀ ਰੋਟੀ ਤੱਕ ਵੀ ਤੁਸੀਂ ਬੰਦ ਕਰ ਗਏ। ਤੇ ਕਿੱਥੇ ਬੱਚੇ ਬਾਥਰੂਮ ਜਾਣਗੇ, ਕਿੱਥੇ ਬੈਠਣਗੇ, ਕਿੱਥੇ ਖੜਨਗੇ?
ਬਿਲਕੁਲ ਜੀ।
ਆਪ ਤਾਂ ਤੁਸੀਂ ਸਰਕਾਰਾਂ ਏਸੀਆਂ 'ਚ ਸੌ ਰਹੇ ਨੇ, ਇਹਨਾਂ ਨੂੰ ਧੁੱਪ 'ਚ ਸਾੜ ਰਹੇ ਹੋ।
ਡੰਗਰਾਂ ਦੀਆਂ ਖੁਰਲੀਆਂ ਵੀ ਤੋੜ ਕੇ।
ਬਹੁਤ ਵੱਡੀ ਗੱਲ ਹੈ, ਡੰਗਰ ਬੱਚਾ ਤੁਸੀਂ ਇਹਨਾਂ ਦਾ ਲੈ ਗਏ।
ਹੂੰ
ਸੋ ਮੈਂ ਚਾਹਾਂਗਾ ਸਰਕਾਰ ਨੂੰ, ਨਾਇਬ ਸਿੰਘ ਸੈਣੀ, ਤੂੰ ਮੈਂ ਚੰਗੀ ਤਰ੍ਹਾਂ ਤੂੰ ਮੈਨੂੰ ਜਾਣਦਾ, ਮੈਂ ਤੈਨੂੰ ਜਾਣਦਾ, ਔਰ ਬਾਅਦ ਆ ਜਾ, ਆਪਣਾ ਕੰਮ ਠੀਕ ਕਰ ਲੈ, ਇਹਨਾਂ ਦੇ ਮਕਾਨ ਬਣਾ ਕੇ ਦੇ, ਉਸੇ ਤਰ੍ਹਾਂ ਇਹਨਾਂ ਨੂੰ ਬਿਠਾ ਦੇ।
ਜੀ ਬਿਲਕੁਲ। ਸੋ ਹੁਣ ਵੀਰ ਜੀ, ਤੁਸੀਂ ਕੀ ਕਹਿਣਾ ਚਾਹੋਗੇ? ਖਾਸ ਤੌਰ ਤੇ ਤੁਸੀਂ ਦੇਖਿਆ ਵੀ ਲੱਗਦਾ ਕਿ ਇਹ ਕੋਈ ਖੁੰਦਕਬਾਜੀ ਨਾ ਹੋਇਆ, ਕਿਉਂਕਿ ਜਦੋਂ ਨੋਟਿਸ ਹੀ ਨਹੀਂ ਆਇਆ ਤੇ ਤੋੜਨ ਦਾ ਅਧਿਕਾਰ ਕਿਵੇਂ ਉਹਨਾਂ ਨੂੰ ਹੈ ਹੋ ਸਕਦਾ ਸਰਪੰਚ ਸਾਹਿਬ ਦਾ, ਜਿੱਥੇ ਕਿਹਾ ਜਾਂਦਾ ਕਿ ਉਹਨਾਂ ਨੇ ਤੜਵਾਏ ਨੇ?
ਸਾਰੀ ਗੁਰੂ ਨਾਨਕ ਨੇਵਾ ਸਿੱਖ ਸੰਗਤਾਂ ਨੂੰ ਸਭ ਨੂੰ ਗੁਰੂ ਫਤਿਹ ਪ੍ਰਵਾਨ ਕਰਿਓ ਜੀ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਇਹ ਸਾਰਾ ਕੁਝ ਜਿਹੜਾ ਮਸਲਾ ਹੈ, ਇਹ ਇੱਕ ਨਜਾਇਜ਼ ਤੰਗ ਕਰਨ ਵਾਸਤੇ ਤੇ ਸਰਪੰਚ ਵੱਲੋਂ ਉੱਪਰ ਮਿਲੀ ਭੁਗਤ ਹੋਣ ਕਰਕੇ ਇਹ ਸਾਰਾ ਕੁਝ ਹੋਇਆ।
ਹੂੰ
ਤੇ ਅੱਜ ਤੁਸੀਂ ਹਾਲਾਤ ਤੁਹਾਨੂੰ ਦਿਖਾਏ ਨੇ Rozana Spokesman ਕੈਮਰਾਮੈਨ ਵੱਲੋਂ, ਜੋ ਪੱਤਰਕਾਰ ਵੱਲੋਂ। ਇਹ ਹਾਲਾਤ ਦੇਖੋ, ਤੁਸੀਂ ਦੇਖ ਕੇ ਆਪ ਅੰਦਾਜ਼ਾ ਲਾ ਲਓ ਵੀ ਇਹ ਹਾਲਾਤ ਇਹਨਾਂ ਸਰਕਾਰਾਂ ਦੇ ਨੇ। ਚਾਰ ਭਰਾ ਇੱਥੇ ਗੁਰਸਿੱਖ ਬੈਠੇ ਸੀ, ਉਹਨਾਂ ਦੇ ਬੱਚੇ ਬੱਚੀਆਂ ਬੈਠੇ ਸੀ, ਡੰਗਰ ਵੀ ਇਹ ਗਊਸ਼ਾਲਾ 'ਚ ਰੱਖਿਓ ਤੇ ਧੁੱਪ 'ਚ ਖੜੇ ਨੇ।
ਜੀ ਹੂੰ ਜੀ, ਖੁਰਲੀਆਂ ਤੱਕ ਤੋੜ ਗਏ ਇੱਥੋਂ ਤਾਂ ਡੰਗਰਾਂ ਦੀਆਂ।
ਘਾਹ ਖੁਰਲੀਆਂ ਤੱਕ ਤੋੜ ਗਏ, ਬਿਜਲੀ ਪਾਣੀ ਦੀ ਸਪਲਾਈ ਬੰਦ ਕਰ ਗਏ। ਇਹ ਟਰਾਂਸਫਰ ਸਾਹਮਣੇ ਵੀ ਵੇਖ ਸਕਦੇ ਹੋ, ਕੈਮਰਾਮੈਨ ਬੇਨਤੀ ਦਿਖਾ ਸਕਦੇ ਹੋ, ਇਹ ਵੀ ਉਤਾਰ ਲੈ ਗਏ।
ਹੂੰ ਹੂੰ ਜੀ ਬਿਲਕੁਲ।
ਤੇ ਧੁੱਪੇ ਬੱਚੇ ਬੈਠੇ ਨੇ। ਦਰਖਤ ਹੁਣ ਕੱਲ੍ਹ ਦਾ ਸਮਾਂ ਜਿਹੜਾ ਇਹਨਾਂ ਨੇ ਕਿਹਾ ਸਰਪੰਚ ਨੇ ਵੀ ਇਹ ਦਰਖਤ ਵੀ ਪੱਟ ਕੇ ਅਸੀਂ ਇਹਨਾਂ ਨੂੰ ਧੁੱਪੇ ਬਿਠਾਵਾਂਗੇ ਤਾਂ ਇਹ ਭੱਜਣਗੇ।
ਜੀ।
ਸਾਰਾ ਸਮਾਨ ਚੱਕ ਕੇ ਲੈ ਗਏ ਰਾਤ ਨੂੰ ਗਿਆਰਾਂ ਵਜੇ ਇੱਥੇ ਬੱਚਿਆਂ ਨੂੰ ਜਿਵੇਂ ਤੂੜੀ ਦਾ ਟਰੱਕ ਭਰਦੇ ਐਵੇਂ ਬੱਚਿਆਂ ਨੂੰ ਬੰਦ ਕਰਕੇ ਲੈ ਗਏ ਤੇ ਬੜੇ ਪਰੇਸ਼ਾਨ ਹੋਏ ਨੇ।
ਹੂੰ ਬਿਲਕੁਲ। ਔਰਤ ਤੇ ਬੱਚਿਆਂ ਨੂੰ ਤਾਂ ਲੈ ਜਾਣਾ ਹੀ ਨਹੀਂ ਚਾਹੀਦਾ ਸੀਗਾ ਜੇ ਤੋਂ ਦੇਖਿਆ ਜਾਵੇ ਤਾਂ।
ਤੇ ਇਹ ਬਹੁਤ ਭਾਰੀ ਨਜਾਇਜ਼ ਕੀਤਾ ਗਿਆ। ਇਹਨਾਂ ਕੋਲ ਸਬੂਤ ਨੇ, ਸੱਤਰ ਸਾਲ ਹੋ ਗਏ ਇਹਨਾਂ ਨੂੰ ਬੈਠੇ ਨੂੰ, ਇਕੱਤੀ ਸਾਲ ਹੋ ਗਏ ਇਹਨਾਂ ਦੇ ਗੁਰਦਾਰੀ ਨਾਂ ਹੈ ਬਜ਼ੁਰਗਾਂ ਦੇ ਨਾਂ ਤੇ।
ਜੀ, ਪਹਿਲਾਂ ਬਜ਼ੁਰਗਾਂ ਦੇ ਨਾਮ ਤੇ ਸੀ ਕਹਿਣਾ ਉਹਨਾਂ ਦਾ,
ਹੁਣ ਇਹਨਾਂ ਦੇ ਬਜ਼ੁਰਗ ਚੜ੍ਹਾਈ ਕਰਨ ਤੋਂ ਬਾਅਦ ਇਹਨਾਂ ਦੇ ਚਾਰੇ ਭਰਾਵਾਂ ਦੇ ਨਾਂ ਆਈ ਹੈ।
ਇਹਨਾਂ ਦੇ ਨਾਮ।
ਤੇ ਇੰਨਾ ਕੁ ਸਬੂਤ ਹੋਣ ਤੋਂ ਬਾਅਦ ਵੀ ਇੰਨੀ ਨਜਾਇਜ਼ ਕੀਤੀ ਹੈ ਤੇ ਇੰਨਾ ਇਹਨਾਂ ਦੇ ਨਾਲ ਨੁਕਸਾਨ ਕੀਤਾ। ਇਹ ਬੇਨਤੀ ਹੈ ਸਾਰਿਆਂ ਨੂੰ ਤੇ ਸਰਕਾਰ ਨੂੰ ਵੀ ਕਿ ਇਹਨਾਂ ਦਾ ਜੇ ਮਕਾਨ ਢਾਇਆ, ਜਿਸ ਨੇ ਵੀ ਢਾਇਆ, ਸਰਪੰਚ ਨੇ ਢਾਇਆ, ਉਹਨਾਂ ਦਾ ਵੀ ਜੋ ਉਹ ਵੀ ਆਪ ਵੀ ਸੱਠ ਕਿੱਲੇ ਬਾਹਰ ਰਹੇ ਨੇ, ਨਾਲ ਸੱਠ ਹੀ ਬਾਹਰ ਨੇ, ਤੇ ਉਹ ਵੀ ਆਪਣਾ ਵੀ ਦੇਖਣਾ ਚਾਹੀਦਾ, ਆਪ ਵੀ ਛੱਡਣਾ ਚਾਹੀਦਾ।
ਹੂੰ ਜੀ ਹਾਂ
ਫਿਰ ਸਭ ਤੋਂ ਪਹਿਲਾਂ ਆਪ ਛੱਡ ਕੇ ਫਿਰ ਇਹਨਾਂ ਤੋਂ ਛਡਾਉਣਾ ਚਾਹੀਦਾ ਸੀ।
ਬਿਲਕੁਲ।
ਉਹ ਵਿਚਾਰੇ ਦੀ ਜਿਹੜੀ ਫਸਲ ਹੈ, ਜ਼ਮੀਨ, ਉਹ ਵੀ ਬਾਹਰ ਹੈ।
ਹੂੰ ਜੀ
ਤੇ ਇਸ ਕਰਕੇ ਬੇਨਤੀ ਹੈ ਵੀ ਸਰਕਾਰ ਨੂੰ ਵੀ, ਜਦੋਂ ਤੁਸੀਂ ਕਿਸੇ ਨੂੰ ਅਹੁਦਾ ਦਿੰਦੇ ਹੋ, ਸਹੁੰ ਚੁਕਾਉਂਦੇ ਹੋ, ਸੰਵਿਧਾਨ ਦੇ ਅਨੁਕੂਲ ਉਹਨੂੰ ਅਹੁਦਾ ਦੇ ਕੇ ਸਮਝਾਉਂਦੇ ਹੋ ਤੇ ਵਰਦੀਆਂ ਪਾ ਕੇ, ਖਾਕੀ ਵਰਦੀਆਂ ਪਾ ਕੇ ਜਿਹਨੇ ਸਹੁੰ ਚੱਕੀ ਸੀ ਵੀ ਅਸੀਂ ਦੇਸ਼ ਦੀ ਰੱਖਿਆ ਕਰਾਂਗੇ, ਸਮਾਜ ਦੀ ਰੱਖਿਆ ਕਰਾਂਗੇ, ਉਹ ਸਹੁੰ ਚੁੱਕ ਕੇ ਕੁਝ ਕਾਰਵਾਈ ਕਰਕੇ ਗਏ ਨੇ, ਉਹਨਾਂ ਨੂੰ ਪੁੱਛੋ ਵੀ ਤੁਹਾਡੀ ਸਹੁੰ ਕਿੱਥੇ ਗਈ।
ਹੂੰ ਹੂੰ ਬਿਲਕੁਲ ਜੀ।
ਇਹ ਸ਼ੋਭਾ ਨਹੀਂ ਦਿੰਦਾ ਹੈਗਾ ਧਰਮਾਰਥ।
ਬਿਲਕੁਲ
ਜਦੋਂ ਤੁਸੀਂ ਸਹੁੰ ਖਾ ਕੇ ਦੇਸ਼ ਦੀ ਸਮਾਜ ਦੀ ਸੇਵਾਦਾਰ ਬਣੇ ਹੋ, ਫਿਰ ਇਹ ਹੱਕ ਸੱਚ ਥੱਲੇ ਤੁਹਾਨੂੰ ਪਹਿਰਾ ਦੇਣਾ ਚਾਹੀਦਾ।
ਬਿਲਕੁਲ। ਭਾਈ ਜੀ
ਇਹ ਬਹੁਤ ਵੱਡੀ ਨਜਾਇਜ਼ ਹਰਕਤ ਕੀਤੀ ਹੈ। ਇਹ ਬਾਜ ਆਉਣਾ ਚਾਹੀਦਾ ਸਰਕਾਰ ਨੂੰ ਵੀ, ਇਹਨਾਂ ਨੂੰ ਸਮਝਾ ਕੇ ਇਹਨਾਂ ਨੂੰ ਜਿੱਥੇ ਉਹ ਬੈਠੇ ਸੀ ਮਕਾਨਾਂ ਥੱਲੇ, ਇਹਨੂੰ ਸਾਰੀ ਜਿਹੜੀ ਸਹੂਲਤ ਉਹ ਦੇਣੀ ਚਾਹੀਦੀ ਹੈ। ਬਾਕੀ ਸਾਰੀ ਸੰਗਤ ਅੱਗੇ ਜਿਹੜਾ ਹੈਗਾ ਸਾਰੀ।
ਬਿਲਕੁਲ। ਤਾਂ ਕੋਈ ਕਾਰਵਾਈ ਫਿਰ ਤੁ- ਤੁਹਾਡੇ ਵੱਲੋਂ ਵੀ ਕੀਤੀ ਜਾਏਗੀ, ਕੋਈ ਕਰੋਗੇ ਤੁਸੀਂ ਵੀ ਆਪਣੇ ਵੱਲੋਂ ਕੋਈ ਕਰ?
ਅਸੀਂ ਅਸੀਂ ਤੁਹਾਨੂੰ ਚੈਨਲ ਰਾਹੀਂ ਦੱਸਣਾ ਚਾਹੁੰਦੇ ਹਾਂ ਵੀ ਸਾਡਾ ਸਬਰ ਨਾ ਪਰਖੋ।
ਜੀ ਹੂੰ
ਜੇ ਤੁਸੀਂ ਇੰਨਾ ਧੱਕਾ ਕਰੋਗੇ ਤੇ ਫਿਰ ਦੱਸੋ ਸਾਨੂੰ, ਤੁਸੀਂ ਦੱਸੋ ਵੀ ਕੀ ਕਹਿਣਾ ਚਾਹੁੰਦੇ ਹੋ। ਤੁਸੀਂ ਸਾਡੇ ਨਾਲ ਧੱਕਾ ਕਰੋਗੇ, ਫਿਰ ਕਦ ਤੱਕ ਤੁਹਾਡਾ ਧੱਕਾ ਬਰਦਾਸ਼ਤ ਕਰਾਂਗੇ? ਜਾਂ ਤੁਸੀਂ ਦੱਸੋ ਵੀ ਬੱਚੇ ਕਿੱਥੇ ਜਾਣ ਧੁੱਪ 'ਚ ਸੜਨ ਇੱਥੇ ਬੈਠੇ, ਪਾਣੀ ਇਹਨਾਂ ਕੋਲ ਹੀ ਨਹੀਂ, ਕਿਤੇ ਕੋਈ ਲਾਈਟ ਦਾ ਕੋਈ ਪ੍ਰਬੰਧ ਨਹੀਂ।
ਬਿਲਕੁਲ। ਇਹ ਵੀ ਸੁਣਨ ਚ ਆਇਆ ਕਿ ਕਹਿੰਦੇ ਹੂੰ
ਇੱਕ ਅੱਜ ਕੋਈ ਬੰਦਾ ਬਾਹਰ ਏਸੀ ਤੋਂ ਬਿਨਾਂ ਰਹਿ ਨਹੀਂ ਸਕਦਾ, ਇਹ ਬੱਚੇ ਧੁੱਪੇ ਸੜ ਰਹੇ ਨੇ।
ਜੀ।
ਤੇ ਸਰਕਾਰਾਂ ਨੂੰ ਆਪਣੇ ਆਪ ਸੋਚਣਾ। ਫਿਰ ਦੂਜੀ ਗੱਲ, ਤੁਸੀਂ ਨਿੱਕੀ ਨਿੱਕੀ ਬੇਟੀਆਂ ਨੂੰ, ਬੱਚਿਆਂ ਨੂੰ ਟਰੱਕਾਂ 'ਚ, ਬੱਸਾਂ 'ਚ ਤੁੰਨ ਕੇ ਲੈ ਗਏ, ਬਿਲਕੁਲ ਗੈਰ ਕਾਨੂੰਨੀ ਹੈ, ਹਿਊਮਨ ਹਿਊਮਨ ਰਾਈਟਸ ਦੇ ਖਿਲਾਫ ਹੈ, ਮਨੁੱਖੀ ਅਧਿਕਾਰਾਂ ਦੇ ਬਿਲਕੁਲ ਖਿਲਾਫ, ਇਹ ਨਹੀਂ ਹੋਣ ਦਿਆਂਗੇ।
ਜੀ ਬਿਲਕੁਲ। ਹੁਣ ਅਸੀਂ ਕਾਗਜ਼ਾਈ ਕਾਰਵਾਈ ਵੀ ਦਰਸ਼ਕੋ ਤੁਹਾਨੂੰ ਦਿਖਾਉਂਦੇ ਆ ਜਿਹੜੀ ਉਹਨਾਂ ਵੱਲੋਂ ਕੀਤੀ ਗਈ ਸੀ ਬੇਫਜ਼ੂਲ, ਜੋ ਕਿ ਉਹਨਾਂ ਵੱਲੋਂ ਇਹ ਕਿਹਾ ਗਿਆ ਸੀਗਾ ਕਿ ਅਸੀਂ ਸਾਈਨ ਕਰ ਅ, ਐਸਡੀਐਮ ਦੇ ਵੱਲੋਂ ਪਹਿਲਾਂ ਸਾਈਨ ਕੀਤੇ ਗਏ ਨੇ ਕਿ ਹਾਂ, ਇਹ ਤੁਸੀਂ ਤੋਂ ਮਤਲਬ ਇਨਲੀਗਲ ਹੈਗੀ ਆ। ਇਹ ਵੀ ਸੁਣਨ ਚ ਆਇਆ ਸੀ। ਭਾਈ ਸਾਹਿਬ, ਕੀ ਸਾਰਾ ਮਾਮਲਾ ਸੀ? ਹੁਣ ਇਹ ਕਾਗਜ਼ ਕਿਹੜੇ ਕਿਹੜੇ ਤੁਸੀਂ ਕਢਵਾਏ ਆ? ਇਹਨਾਂ ਕਾਗਜ਼ਾਂ ਦੇ ਵਿੱਚ ਐਸਾ ਕੀ ਲਿਖਿਆ ਹੁਣ ਜਿਹੜਾ ਕਿ ਸਬੂਤ ਹੈਗਾ ਕਿ ਇਹ ਜਿਹੜਾ ਇਨਲੀਗਲ ਕੀਤਾ ਗਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ, ਵਾਹਿਗੁਰੂ
ਮੈਂ ਖਜਾਨ ਸਿੰਘ, ਪ੍ਰਧਾਨ ਹਰਿਆਣਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਪਾਰਟੀ ਵੱਲੋਂ ਜੀ।
ਜੀ।
ਤੇ ਸਭ ਤੋਂ ਪਹਿਲਾਂ ਬੇਨਤੀ ਹੈ ਜੀ, ਜਿਸ ਟਾਈਮ ਸਰਪੰਚ ਸਾਹਿਬ ਨੇ ਉਹ ਸਰਕਾਰ ਵੀਡੀਓ ਨਾਲ ਮਿਲੀ ਭਗਤ ਕਰਕੇ ਜੀ ਤੇ ਰੈਜੂਲੇਸ਼ਨ ਪਾ ਕੇ ਜੀ ਇੱਥੇ ਆਪਣੇ ਮਕਾਨ ਹਟਵਾਤੇ ਸੀ, ਤੇ ਜਿਸ ਟਾਈਮ ਅਸੀਂ ਐਸਡੀਐਮ ਸਾਹਿਬ ਕੋਲ ਪੇਸ਼ ਹੋਏ ਆ ਜੀ, ਐਸਡੀਐਮ ਸਾਹਿਬ ਅਸੀਂ ਪਿਛਲੇ ਹਫਤੇ ਗਏ ਹਾਂ ਜੀ।
ਹਾਂ ਹਾਂ ਜੀ, ਕਦੋਂ ਗਏ ਸੀ ਤੁਸੀਂ ਹੁਣ? ਜੀ।
ਐਸਡੀਐਮ ਸਾਹਿਬ ਦੇ ਰੀਡਰ ਨਾਲ ਸਾਡੀ ਗੱਲ ਹੋਈ ਜੀ, ਉਹਨਾਂ ਨੇ ਕਿਹਾ ਵੀ ਉਹ ਕੇਸ ਅਜੇ ਪੈਂਡਿੰਗ ਹੈ, ਐਸਡੀਐਮ ਸਾਹਿਬ ਨੇ ਕੋਈ ਆਰਡਰ ਨਹੀਂ ਕੀਤਾ ਜੀ।
ਹਾਂ ਜੀ ਜੀ।
ਉਸ ਤੋਂ ਪਹਿਲਾਂ ਅਸੀਂ ਪਾਰਟੀ, ਹਾਂਜੀ, ਨਹੀਂ, ਕੋਰਟ ਵੱਲੋਂ ਕੋਈ ਆਰਡਰ ਨਹੀਂ ਕੀਤਾ ਜੀ।
ਕੋਈ ਕੋਰਟ ਵੱਲੋਂ ਵੀ ਆਰਡਰ ਆਇਆ ਕੋਈ?
ਅਸੀਂ ਪਾਰਟੀ ਨੂੰ ਪਹਿਲਾਂ ਇਹ ਆਰਡਰ ਕੀਤਾ ਵੀ ਤੇਰਾਂ ਤਰੀਕ ਨੂੰ ਪੇਸ਼ ਹੋ। ਤੇਰਾਂ ਤੋਂ ਬਾਅਦ ਉਹਨਾਂ ਨੇ ਪੰਦਰਾਂ ਸੱਤ ਡੇਟ ਪਾਤੀ ਸੀ ਜੀ।
ਜੀ
ਉਹਦੇ 'ਚ ਅਸੀਂ ਆਪਣਾ ਵਕੀਲ ਕਰਕੇ ਜੀ ਉਹਨਾਂ ਨੂੰ ਦੇਣਾ ਸੀ ਜੀ ਤੇ ਨਾਲ ਆਰਡਰ ਦੀ ਕਾਪੀ ਦੇਣੀ ਸੀ ਜੀ, ਤੇ ਅੱਗੇ ਕੇਸ ਚੱਲਣਾ ਸੀ।
ਜੀ।
ਉਸ ਤੋਂ ਬਾਅਦ ਐਸਡੀਐਮ ਨੇ ਆਰਡਰ ਕਰਨਾ ਸੀ ਵੀ ਮਕਾਨ ਢਾਏ ਜਾਣ ਜਾਂ ਨਹੀਂ ਢਾਏ ਜਾਣ ਜੀ।
ਹੂੰ
ਅੱਜ ਉੱਥੇ ਕੋਈ ਫੈਸਲਾ ਨਹੀਂ ਹੋਇਆ ਸੀ। ਉਸ ਤੋਂ ਪਹਿਲੇ ਹੀ ਸਰਪੰਚ ਨੇ ਸਿਰਫ ਆਪਣਾ ਉਹਦੇ ਨਾਲ ਵੀਡੀਓ ਨਾਲ ਮਿਲੀ ਭਗਤ ਕਰਕੇ ਜੀ ਤੇ ਰੈਜੂਲੇਸ਼ਨ ਪਾ ਕੇ ਜੀ, ਸਰ ਜਿਹੜਾ ਸਰਪੰਚ ਸਾਹਿਬ ਖੁਦ ਆਪ ਲਾ ਕਰਦੇ ਪਏ ਨੇ, ਇੱਥੇ ਹੈ ਨਹੀਂ ਮੌਕੇ ਤੇ ਜੀ, ਉਹਦੇ ਪਿਤਾ ਜੀ ਨੇ ਬੋਵੀ ਜੀ, ਉਹਨਾਂ ਨੇ ਖੁਦ ਸਾਈਨ ਜਾਲੀ ਕਰਕੇ ਰੈਜੂਲੇਸ਼ਨ ਪਾਇਆ ਜੀ।
ਓਕੇ, ਇਹ ਜ਼ਰੂਰ ਦਿਖਾ ਦਿੱਤਾ ਜਾਵੇ ਕਿ ਜਿਹੜਾ ਹੂੰ
ਹਾਂਜੀ, ਇਹ ਆ ਵਕਾਲਤਨਾਮਾ ਜੀ। ਉਹਨਾਂ ਨੇ ਖੁਦ ਉਹਦੇ ਪਿਤਾ ਜੀ ਨੇ ਸਾਈਨ ਝੂਠੇ ਕਰਕੇ ਰੈਜੂਲੇਸ਼ਨ ਪਾਇਆ। ਜਿਹੜੀ ਜੋ ਵੀ ਕਾਰਵਾਈ ਹੈ ਉਹਦੇ ਪਿਤਾ ਜੀ ਕਰਦੇ ਪਏ ਨੇ, ਨਾਲ ਉਹਨਾਂ ਦੇ ਦਾਦਾ ਜੀ ਅਮੂਪੁਰ ਪਿੰਡ ਤੋਂ ਜੀ।
ਹਾਂ ਜੀ ਜੀ
ਤੇ ਇਸ ਟਾਈਮ ਫਿਰ ਉਹਨਾਂ ਨੇ ਸਰਪੰਚ ਐਸਡੀਐਮ ਦੇ ਰੀਡਰ ਨੇ ਸਾਰੀ ਗੱਲ ਦੱਸੀ ਵੀ ਅਜੇ ਕੇਸ ਪੈਂਡਿੰਗ, ਉਸ ਤੋਂ ਪਹਿਲਾਂ ਮਕਾਨ ਨਹੀਂ ਹਟਾ ਸਕਦੇ ਜੀ, ਨਾ ਤੋੜ ਸਕਦੇ ਜੀ।
ਜੀ। ਤੇ ਫਿਰ ਕਿਹਦੀ ਪਰਮਿਸ਼ਨ ਤੇ ਫਿਰ ਉਹ ਆ ਗਏ? ਜੇ ਕਿ ਜੇ ਹੁਣ ਐਸਡੀਐਮ ਇਹ ਗੱਲ ਕਹਿ ਰਹੇ ਨੇ ਤਾਂ ਪਹਿਲਾਂ ਕਿਉਂ ਨਹੀਂ ਕਿਹਾ?
ਇਹ ਇਸ ਟਾਈਮ ਮੌਕੇ ਤੇ, ਹਾਂਜੀ, ਇਸ ਇਹ ਸਾਰੀ ਗਲਤੀ ਮੌਕੇ ਦੇ ਸਰਪੰਚ ਵੀਡੀਓ ਦੀ ਗਲਤੀ ਜੀ।
ਪਹਿਲਾਂ ਉਹਨਾਂ ਨੇ ਕਿਉਂ ਨਹੀਂ ਨੋਟਿਸ ਜਾਰੀ ਕੀਤਾ?
ਉਹਨਾਂ ਨੇ ਸਰਕਾਰ ਨੂੰ ਵੀ ਗੁੰਮਰਾਹ ਕੀਤਾ ਜੀ ਤੇ ਉਹਨਾਂ ਨੇ ਮਤਲਬ ਕਿ ਝੂਠਾ ਰੈਜੂਲੇਸ਼ਨ ਪਾ ਕੇ ਮਕਾਨ ਹਟਾਏ ਜੀ।
ਹਾਂ ਜੀ।
ਹੁਣ ਦੁਬਾਰਾ ਉਹ ਪੁਲਿਸ ਭੇਜ ਕੇ ਇਹ ਜਿੰਨੇ ਦਰਖਤ ਲੱਗੇ ਸੀ ਸਾਰਿਆਂ ਦੀ ਵੇਖੀ ਕਟਾਈ ਕਰਨ ਲੱਗੇ ਸੀ ਜੀ। ਫਿਰ ਉਸ ਤੋਂ ਬਾਅਦ ਹੁਣ ਬਾਬਾ ਬੰਦਾ ਸਿੰਘ ਬਹਾਦਰ ਜਥੇਬੰਦੀ ਵੱਲੋਂ ਵੀ ਆਏ ਨੇ ਜੀ ਸਿੰਘ ਆਪਣੇ ਜੀ, ਆਪਣੇ ਸ਼੍ਰੋਮਣੀ ਕਮੇਟੀ ਵੱਲੋਂ ਵੀ ਆਏ ਨੇ ਜੀ।
ਹੂੰ
ਫਿਰ ਸਾਰੀ ਜਥੇਬੰਦੀ ਦੁਬਾਰਾ ਪਹੁੰਚੀ, ਇਸ ਕਰਕੇ ਰੋਕ ਲੱਗੀ ਜੀ, ਨਹੀਂ ਤਾਂ ਦੁਬਾਰਾ ਪ੍ਰਸ਼ਾਸਨ, ਹਾਂਜੀ, ਦੁਬਾਰਾ ਹੁਣ ਪ੍ਰਸ਼ਾਸਨ ਪੂਰੀ ਤਿਆਰੀ ਤੇ ਹੀ।
ਜੀ, ਮਤਲਬ ਕਿ ਇਹ ਦਰਖਤ ਵੀ ਕੱਟ ਕੇ ਲਿਜਾਣਾ ਚਾਹੁੰਦੇ ਸੀ ਇੱਥੋਂ?
ਸਰਪੰਚ ਨੇ ਗੱਲ ਕੀਤੀ ਹੋਈ ਸੀ ਜੀ ਵੀ ਜਿੰਨੇ ਦਰਖਤ ਕੱਟ ਕੇ ਜੀ ਇਹਨਾਂ ਨੂੰ ਗੱਡੀਆਂ 'ਚ ਭਰ ਕੇ ਇਹਨਾਂ ਨੂੰ ਬਾਹਰ ਛੱਡ ਕੇ ਆਈਏ ਜੀ।
ਜੀ।
ਦੂਸਰੀ ਗੱਲ ਹੁੰਦੀ ਮੇਨ ਇਹ ਆ ਵੀ ਇੱਥੋਂ ਪਿੰਡ ਛੱਡ ਕੇ ਚਲੇ ਜਾਣ ਜੀ। ਇਸ ਕਰਕੇ ਸਰਪੰਚ ਸਾਹਿਬ ਨੇ ਅੱਜ ਤੱਕ ਉਹਨਾਂ ਦਾ ਕੋਈ ਸਮਾਨ ਨਹੀਂ ਦਿੱਤਾ ਜੀ ਤੇ ਇਹਨਾਂ ਨਾਲ ਬਹੁਤ ਜ਼ਿਆਦਾ ਧੱਕਾ ਹੋ ਰਿਹਾ।
ਓਕੇ,
ਤੇ ਸਭ ਤੋਂ ਵੱਡੀ ਗੱਲ ਹੈ ਜੀ, ਹਰਿਆਣੇ 'ਚ ਬਵੰਜਾ ਗੁਰਦੁਆਰੇ ਸਾਹਿਬ ਜੀ, ਹਰਿਆਣਾ ਕਮੇਟੀ ਅਲੱਗ ਹੋਈ ਜੀ। ਭੁਪਿੰਦਰ ਸਿੰਘ ਇਸ ਟਾਈਮ ਪ੍ਰਧਾਨ ਨੇ ਸੰਧ ਤੋਂ ਜੀ, ਪਹਿਲਾਂ ਜਗਦੀਸ਼ ਸਿੰਘ ਝਿੰਡਾ ਸੀ ਜੀ। ਸੰਧ ਇਹ ਪਿੰਡ ਦੇ ਨਾਲ ਹੀ ਪੈਂਦਾ ਹੈ ਜੀ, ਪਰ ਹਜੇ ਤੱਕ ਹਰਿਆਣੇ ਕਮੇਟੀ ਦਾ ਕੋਈ ਮੁਲਾਜ਼ਮ ਉਹਨਾਂ ਦੀ ਪੂਰੀ ਜ਼ਿੰਮੇਵਾਰੀ ਪਾਉਂਦੀ ਸਿੱਖਾਂ ਦੀ ਸਾਰ ਲੈਣ ਦੀ ਕੋਈ ਵੀ ਅੱਜ ਤੱਕ ਨਹੀਂ ਪਹੁੰਚਿਆ ਜੀ ਕੁਰਸ਼ੇਤਰ।
ਬਿਲਕੁਲ ਜੀ। ਦਸ ਦਿਨ ਹੋ ਚੁੱਕੇ ਨੇ ਇਸ ਘਟਨਾ ਨੂੰ।
ਹਾਂਜੀ, ਇਹ ਸਾਰਾ ਪਰਿਵਾਰ ਕੁਰਸ਼ੇਤਰ ਜਾ ਕੇ ਮਿਲ ਕੇ ਆਇਆ ਛੇਵੀਂ ਨੂੰ ਵੀ ਪਾਤਸ਼ਾਹੀ, ਪਰ ਹਰਿਆਣਾ ਕਮੇਟੀ ਦਾ ਕੋਈ ਮੁਲਾਜ਼ਮ ਜਾਂ ਕੋਈ ਮੈਂਬਰ ਨਹੀਂ ਪਹੁੰਚਿਆ।
ਹੂੰ
ਇਸ ਪਰਿਵਾਰ ਨੇ ਜਦੋਂ ਹਰਿਆਣਾ ਕਮੇਟੀ ਅਲੱਗ ਹੋਈ ਸੀ, ਪੰਦਰਾਂ ਪੰਦਰਾਂ ਦਿਨ ਜੇਲ੍ਹ ਵੀ ਕੱਟੀ, ਕੁਰਸ਼ੇਤਰ 'ਚ ਸੰਘਰਸ਼ ਵੀ ਕੀਤਾ ਜੀ, ਪਰ ਅੱਜ ਤੱਕ ਇਹਨਾਂ ਦੀ ਕਿਸੇ ਦੇ ਪਰਿਵਾਰ ਸਾਰ ਨਹੀਂ ਲਿੱਤੀ।
ਜੀ। ਇਹ ਜਿਹੜੇ ਕਾਗਜ਼ਾਤ ਹੈ ਕਿਹੜੇ ਕਟਾ ਕੇ?
ਅੱਜ ਇੱਥੇ ਸਭ ਤੋਂ ਵੱਡੀ ਗੱਲ ਦੇਖਣ ਵਾਲੀ ਜੀ, ਬਾਬਾ ਜੀ ਲਖਨੌਰ ਸਾਹਿਬ ਤੋਂ ਪਹੁੰਚ ਗਏ ਨੇ ਜੀ, ਪਰ ਸੰਧ ਨਾਲ ਹੀ ਜੀ ਹਰਿਆਣੇ 'ਚ ਬੈਠੇ, ਜਿੱਥੇ ਕੋਈ ਨਹੀਂ ਪਹੁੰਚਿਆ ਅੱਜ ਤੱਕ ਜੀ।
ਬਿਲਕੁਲ, ਹਾਂ ਜੀ।
ਕਾਗਜ਼ਾਤ ਵੀ ਅਸੀਂ ਦਿਖਾ ਦਿੰਦੇ ਜੋ ਗਰਦੌਰੀ ਇਹਨਾਂ ਦੇ ਨਾਮ ਤੇ ਹੈਗੀ ਆ।
ਕਾਗਜ਼ਾਤ ਜਿਹੜੇ ਆਪਣੇ ਇਹ ਗਰਦੌਰੀ ਇਹਨਾਂ ਦੇ ਨਾਮ ਹੈ ਇਕੱਤੀ ਸਾਲਾਂ ਦੀ, ਤੇ ਜਿਹੜਾ ਹਾਂਜੀ ਜਿਹੜਾ ਖੁਦ ਸਰਪੰਚ ਹੈ ਜੀ, ਉਹ ਆਪਣੀ ਜਿੰਨੀ ਜ਼ਮੀਨ ਸੱਠ ਕਿੱਲੇ ਵਾਰ ਉਹਦੇ ਖਿਲਾਫ ਬੇਦਖਲੀ ਦਾ ਇਸ ਪਰਿਵਾਰ ਨੇ ਹੁਣ ਕੇਸ ਪਾਇਆ ਜੀ, ਉਹਦੇ ਸੰਮਣ ਉਹਦੇ ਕੋਲ ਪਹੁੰਚ ਚੁੱਕੇ ਨੇ ਜੀ।
ਜੀ, ਇਕੱਤੀ ਸਾਲਾਂ ਤੋਂ। ਹੂੰ ਜੀ,
ਤੇ ਉਹ ਖੁਦ ਸੱਠ ਕਿੱਲੇ ਜ਼ਮੀਨ ਨਜਾਇਜ਼ ਤੌਰ ਤੇ ਵਾਹ ਰਿਹਾ, ਉਹਦੀ ਕੋਈ ਲੀਜ ਨਹੀਂ, ਕੋਈ ਕੁਛ ਨਹੀਂ ਹੈ ਜੀ।
ਉਹ ਵੀ ਹੈ ਤੁਹਾਡੇ ਕੋਲ ਕਾਗਜ਼ਾਤ ਵਗੈਰਾ?
ਹਾਂਜੀ, ਉਹ ਸਰ ਹਾਂਜੀ ਫਰਦ ਹੈਗੀ ਜੀ ਉਹਨਾਂ ਦੀ ਜੀ, ਜਿਹੜੇ ਸਰਪੰਚ ਦੇ ਨਾਮ ਹੈ ਜੀ ਆ ਜੀ।
ਜੀ, ਆਹ ਦੇਖ ਸਕਦੇ ਹੋ ਦਰਸ਼ਕੋ ਤੁਸੀਂ, ਇਹ ਵੀ ਸਬੂਤ ਹੈ ਕਿ ਸੱਠ ਕਿੱਲੇ ਜਿਹੜੇ ਖੁਦ ਸਰਪੰਚ ਜਿਹੜੇ ਵਾਹ ਰਹੇ ਨੇ ਪੰਚਾਇਤੀ
ਤੂੰ ਅੱਗੇ ਆ ਕਾਕਾ।
ਹਾਂਜੀ,
ਜ਼ਮੀਨ ਨੂੰ। ਜੀ ਵੀਰ ਜੀ, ਕਿਹੜੇ ਕਿਹੜੇ ਕਾਗਜ਼ਾਤ ਵੀਰ ਜੀ ਤੁਸੀਂ ਕਢਵਾ ਕੇ ਲੈ ਕੇ ਆਏ ਹੋ?
ਇਹ ਨਹੀਂ
ਅੱਗੇ ਆ ਜਾਓ ਤੁਸੀਂ
ਇਹ ਫਰਦ ਐਰੀ ਇਹ ਦਿਖਾ ਦਿਓ,
ਜੀ।
ਇਹ ਫਰਦੇ ਹੈ,
ਹੂੰ
ਆ ਦਿਖਾ ਦਿਓ।
ਇਹ ਸਰਪੰਚ ਦੇ ਨਾਮ ਹੈ ਜੀ।
ਇਹ ਫਰਦ ਜੀ। ਹੋਰ ਕਿਹੜੇ ਕਾਗਜ਼ਾਤ ਆ ਜਿਹੜਾ ਤੁਸੀਂ ਕਿਹਾ ਕਿ ਉਹਨਾਂ ਨੇ ਇੱਕ ਮਤਲਬ ਕਿ ਕਾਗਜ਼ ਤੇ ਸਾਈਨ ਕਰਵਾ ਕੇ ਇਹ ਆਰਡਰ ਪਾਸ ਕਰਵਾ ਲਏ ਕਿ ਇਹ ਜਿਹੜੀ ਜਗ੍ਹਾ ਤੋੜੀ ਜਾਵੇ?
ਐਸਡੀਐਮ ਕੋਰਟ ਦਾ ਕੋਈ ਆਰਡਰ ਨਹੀਂ ਇਹਦੇ ਵਿੱਚ, ਤੇ ਅਸੀਂ ਉਥੇ ਆਰਡਰ ਕੀ ਨਕਲਾਂ ਲੈਣ ਗਏ ਆ ਤੇ ਉਹਨਾਂ ਨੇ ਆਰਡਰ ਦਿੱਤੇ ਨੇ ਵੀ ਉਹਨਾਂ ਦੇ ਖਿਲਾਫ, ਤੁਹਾਡੇ ਖਿਲਾਫ ਪਾਇਆ ਉਹਨਾਂ ਨੇ, ਤੇ ਹਾਲੀ ਕੋਈ ਵਿੱਚੋਂ ਕੋਈ ਆਰਡਰ ਨਹੀਂ ਆਇਆ।
ਹੂੰ ਹਾਂ ਜੀ, ਫਿਰ ਕਿਹਨਾਂ ਦੇ ਕਹਿਣ ਤੇ ਤੋੜਿਆ ਗਿਆ?
ਤੇ ਉਹਨਾਂ ਨੇ ਖੁਦ ਹੀ ਪ੍ਰਦੇਸ਼ ਸਰਕਾਰ ਦੀ ਆਪਣੀ ਜ਼ਮੀਨ ਵਾਰੇ ਨੇ ਸੱਠ ਕਿੱਲੇ, ਤੇ ਆਪਣਾ ਵੀ ਹੁਣ ਇਹ ਹਿਸਾਬ ਲਾ ਲਓ ਵੀ ਆਪਣਾ ਉਹਨਾਂ ਦਾ ਅਸੀਂ ਕੇਸ ਪਾਇਆ ਸੱਠ ਕਿੱਲਿਆਂ ਦਾ, ਜੋ ਵੀ ਹੈ ਸੰਮਨ ਕਢਵਾਏ ਨੇ, ਤੇ ਆਪਣਾ ਤੇ ਉਹਨਾਂ ਦੀ ਹੁਣ ਉਹ ਕਾਰਵਾਈ ਕਰਨ ਤੇ ਤਾਂ ਹੀ ਆਪਣਾ ਕੋਈ ਹੱਲ ਹੋਏਗਾ ਜੀ।
ਹੂੰ ਜੀ,
ਠੀਕ ਹੈ ਜੀ।
ਬਿਲਕੁਲ।
ਇਹ ਆਪਣਾ ਮਕਾਨ ਇਹਨਾਂ ਦੇ ਬਣਾਏ ਜਾਣ ਜੀ ਦੁਬਾਰਾ।
ਤੁਹਾਨੂੰ ਕੋਈ ਨੋਟਿਸ ਵਿਖਾਇਆ ਉਹਨਾਂ ਨੇ ਜਿਸ ਬਿਹਾਫ ਤੇ ਉਹ ਇਹ ਘਰ ਤੋੜ ਕੇ ਗਏ?
ਉਹ ਚੁਰਾਨਵੇਂ ਵਾਲਾ ਹੀ ਸੀ ਜੋ ਨਾਨਾ ਜੀ ਟਾਈਮ ਦੇ, ਸਾਡੇ ਨਾਨਾ ਜੀ ਦੇ ਟਾਈਮ ਦੇ ਚੁਰਾਨਵੇਂ ਵਾਲਾ ਆਰਡਰ ਇਹਨਾਂ ਦੇ ਪਾਸ ਹੋਇਆ ਸੀ ਜੀ, ਉਹੀ ਆਰਡਰ ਵਿਖਾ ਕੇ ਦੁਬਾਰਾ
ਜੀ ਹਾਂ ਹਾਂ, ਦਿਖਾਓ ਉਹ ਵੀ ਤੁਸੀਂ।
ਨਹੀਂ ਨਹੀਂ, ਜਿਹੜਾ ਚੁਰਾਨਵੇਂ ਵਾਲਾ ਆਰਡਰ ਸੀ ਉਹਨੂੰ ਫਿਰ ਉਸ ਤੋਂ ਬਾਅਦ ਤੀਹ ਸਾਲ ਦਾ ਆਰਡਰ ਸੀ ਪੁਰਾਣਾ ਜੀ।
ਹੂੰ
ਪੁਰਾਣਾ।
ਜੀ
ਹੁਣ ਤਾਂ ਨਾਲ ਕੋਈ ਉਸ ਤੋਂ ਬਾਅਦ ਇਹਨਾਂ ਨੇ ਐਸਡੀਐਮ ਕੋਰਟ 'ਚ ਜਿਹੜਾ ਪਾਇਆ ਜੀ, ਉਹਨਾਂ ਨੇ ਸਿਰਫ ਇਹ ਕਿਹਾ ਵੀ ਡੀਸੀ ਨੇ ਆਰਡਰ ਕੀਤੇ ਨੇ ਜੀ।
ਹੂੰ
ਹੁਣ ਸਰਪੰਚ ਨੇ ਉਹ ਵੀ ਡਿਊਟੀ ਮੈਜਿਸਟ੍ਰੇਟ ਨਿਯੁਕਤ ਕਰਕੇ ਜੀ ਡੀਸੀ ਸਾਹਿਬ ਨੇ ਉਹਨਾਂ ਨੇ ਭੇਜਤਾ ਜੀ, ਉਹਨਾਂ ਨੇ ਰੈਜੂਲੇਸ਼ਨ ਪਾਇਆ ਜੀ ਸਿਰਫ ਜੀ, ਪਰ ਉਹ ਐਸਡੀਐਮ ਸਾਹਿਬ ਨੇ ਆਰਡਰ ਕਰਨਾ ਸੀ ਜੀ।
ਹਾਂ, ਡੀਸੀ ਨੇ ਤੁਸੀਂ ਕਿਹਾ। ਹੂੰ
ਜਦੋਂ ਇਹ ਜਵਾਬ ਦਵਾ ਦੇ ਜਾਂਦੇ, ਕੇਸ ਦਾ ਫੈਸਲਾ ਹੋ ਜਾਂਦਾ ਐਸਡੀਐਮ ਕੋਰਟ 'ਚ, ਫਿਰ ਉਸ ਤੋਂ ਬਾਅਦ ਮਕਾਨ ਹਟਾਣੇ ਸੀ ਜੀ। ਉਹਨਾਂ ਨੇ ਬਿਨਾਂ ਅਜੇ ਕੇਸ ਅਜੇ ਪੈਂਡਿੰਗ, ਉਸ ਤੋਂ ਪਹਿਲੇ ਮਕਾਨ ਢਾਹ ਜੀ ਨਾ।
ਤੇ ਜਿਹੜੇ ਸਾਈਨ ਕਰਵਾਏ ਗਏ ਫਿਰ ਡੀਸੀ ਦੇ ਵੱਲੋਂ, ਉਹ ਤੁਹਾਡੇ ਕੋਲ ਹੈਗੇ ਆ?
ਹਾਂਜੀ, ਉਹਨਾਂ ਨੇ ਮਤਲਬ ਕਿ ਇਹ ਲੈਟਰ ਹੈ ਜੀ ਜਿਹਦੇ 'ਚ ਡੀਸੀ ਸਾਹਿਬ ਦੇ ਸਾਈਨ ਨੇ ਤੇ ਉਹਨਾਂ ਦੇ ਜੀ, ਪਰ ਉਹਦੇ ਵਿੱਚ ਹਾਂਜੀ
ਜੀ ਹਾਂ, ਬਿਲਕੁਲ, ਉਹ ਜ਼ਰੂਰ ਦਿਖਾ ਦਿੱਤੇ ਜਾਣ ਸਾਨੂੰ ਜੀ।
ਫਿਰ ਡੀਸੀ ਸਾਹਿਬ ਨਾਲ ਵੀ ਗੱਲ ਹੋਈ ਇਹਨਾਂ ਦੇ ਪਰਿਵਾਰ ਦੇ।
ਮਤਲਬ ਇਹ ਗੁੰਮਰਾਹ ਕੀਤਾ ਗਿਆ ਸਰਪੰਚ ਵੱਲੋਂ ਤਾਂ ਜੋ ਡੀਸੀ ਜਿਹੜਾ ਉਹ ਸਾਈਨ ਕਰ ਦੇਵੇ।
ਹਾਂਜੀ ਹਾਂਜੀ, ਸਰਪੰਚ ਤੇ ਵੀਡੀਓ ਸਰਪੰਚ ਸਾਹਿਬ ਤੇ ਵੀਡੀਓ ਲੋ ਗੁੰਮਰਾਹ ਕੀਤਾ ਗਿਆ ਜੀ।
ਇਹ ਪੰਦਰਾਂ ਸੱਤ ਦੇ ਸੰਮਨ ਕੱਢੇ ਹੋਏ ਨੇ।
ਹਾਂ, ਇਹ ਪੰਦਰਾਂ ਸੱਤ ਦੇ ਸੰਮਣ ਨੇ, ਪੰਦਰਾਂ ਤਰੀਕ ਨੂੰ ਹਜੇ ਪੇਸ਼ ਹੋਣਾ ਸੀ, ਪਰ ਉਸ ਤੋਂ ਪਹਿਲਾਂ ਹੀ ਦਰਸ਼ਕੋ ਤੁਸੀਂ ਦੇਖ ਸਕਦੇ ਹੋ ਇਹਨਾਂ ਨਾਲ ਕਿੰਨਾ ਧੱਕਾ ਕੀਤਾ ਜਾਂਦਾ ਆ, ਉਹਨਾਂ ਦਾ ਘਰ ਜਿਹੜੇ ਉਹ ਤੋੜ ਦਿੱਤੇ ਜਾਂਦੇ ਨੇ। ਇਹ ਸਾਰੇ ਸਬੂਤ ਵੀ ਤੁਹਾਨੂੰ ਦਿਖਾ ਰਹੇ ਆ ਜੀ।
ਇਹ ਆਪਣਾ ਡੀਸੀ ਸਾਹਿਬ ਦਾ ਆਰਡਰ ਸੀ ਜੀ।
ਹਾਂ
ਫਿਰ ਡੀਸੀ ਸਾਹਿਬ ਨੂੰ ਵੀ ਪਰਿਵਾਰ ਮਿਲਿਆ ਜੀ ਤੇ ਉਹਨਾਂ ਨੂੰ ਵੀ ਇਹ ਗੱਲ ਕਹੀ ਵੀ ਤੁਸੀਂ ਆਰਡਰ ਦੀ ਕਾਪੀ ਦਿਖਾਓ ਜੀ।
ਹਾਂ
ਫਿਰ ਡੀਸੀ ਸਾਹਿਬ ਨੂੰ ਇਸ ਗੱਲ ਦਾ ਕੋਈ ਜਵਾਬ ਨਹੀਂ ਆਇਆ ਜੀ, ਜਿਹੜੀ ਉਪਾਯੁਕਤ ਆਪਣੇ ਕਰਨਾਲ ਨੇ ਜੀ।
ਹਾਂ, ਫਿਰ ਫਿਰ ਤੁਸੀਂ ਪੁੱਛਿਆ ਨਹੀਂ ਕਿ ਇਹਨਾਂ ਦਾ ਜ਼ਿੰਮੇਵਾਰ ਕੌਣ ਹੈ?
ਇਹ ਪਰਿਵਾਰ ਖੁਦ ਜਾ ਕੇ ਆਇਆ ਜੀ ਸਾਰੇ। ਇਹਨਾਂ ਨੇ ਸਾਰਾ ਪੁੱਛਿਆ ਜੀ ਵੀ ਮਤਲਬ ਕਿ ਤੁਸੀਂ ਆਰਡਰ ਦੀ ਕਾਪੀ ਦਿਖਾਓ ਜੀ।
ਹਾਂ
ਜਿਨ੍ਹਾਂ ਨੇ ਫੋਨ ਕੀਤਾ ਜੀ ਬਕਾਇਦਾ ਰਾਜਨੀਤੀ ਤੌਰ ਤੇ ਜੀ, ਫਿਰ ਗੱਲ ਹੋਈ ਉਹਨਾਂ ਨੇ, ਉਹਨਾਂ ਕੋਲ ਕੋਈ ਜਵਾਬ ਨਹੀਂ ਹੈਗਾ ਇਸ ਚੀਜ਼ ਦਾ ਜੀ।
ਹਾਂ, ਇਹਨਾਂ ਬਜ਼ੁਰਗਾਂ ਦਾ ਫਿਰ ਜ਼ਿੰਮੇਵਾਰ ਕੌਣ ਹੈ, ਜਿਨ੍ਹਾਂ ਦੇ ਘਰ ਦੇ ਮਤਲਬ ਕਿ ਉਹਨਾਂ ਦੀ ਛੱਤ ਸਿਰ ਤੋਂ ਖੋਹ ਲਈ ਗਈ ਹੈ?
ਇਹਨਾਂ ਦਾ ਸਭ ਤੋਂ ਵੱਡੀ ਗੱਲ ਇਹ ਜੀ, ਜਿਸ ਟਾਈਮ ਇਹ ਐਮਪੀ ਜਿੱਤੇ ਨੇ ਖੱਟਰ ਜੀ, ਉਸ ਤੋਂ ਬਾਅਦ ਇਹ ਕਾਰਵਾਈ ਗਈ, ਬੀਜੇਪੀ ਸਰਕਾਰ ਮੌਕੇ ਤੇ ਇਹਦੀ ਜ਼ਿੰਮੇਵਾਰ ਹੈ ਜੀ ਤੇ
ਅਸੀਂ ਖੱਤਰੀ ਪਰਿਵਾਰ ਹਾਂ
ਜੀ
ਜ਼ਿੰਮੇਵਾਰ। ਹਾਂਜੀ।
ਤੇ ਅਸੀਂ ਉਹਨੂੰ ਵੋਟਾਂ ਦਿੱਤੀਆਂ ਨੇ ਖੱਟਰ ਸਾਹਿਬ ਨੂੰ, ਤੇ ਕਾਂਗਰਸ ਕਰਕੇ ਸਾਡੇ ਨਾਲ ਇਹ ਧੱਕਾ ਕਰਕੇ ਸਾਡੇ ਤੋਂ ਇਹ ਸਾਰਾ ਮਲੀਆ ਮੇਟ ਕਰ ਦਿੱਤਾ।
ਜੀ।
ਅਜੇ ਵੀ ਸੋਚਦਾ ਵੀ ਇਹ ਕਿਉਂ ਇੱਥੇ ਵੱਸਦੇ ਨੇ, ਇਹਨਾਂ ਨੂੰ ਮਸਲ ਮੁਸਲ ਕੇ ਤੇ ਚੁੱਕ ਕੇ ਕਿਤੇ ਬਾਹਰ ਸੱਟ ਆਈਏ।
ਨਹੀਂ ਤੇ ਇਹ ਪਾਰਟੀਬਾਜ਼ੀ ਹੋਈ ਹੈ ਫਿਰ?
ਇਹ ਜੋ ਸਰਪੰਚ ਦੀ ਏ, ਜੋ ਵੀ ਕੰਮ ਸਰਪੰਚ ਨੇ ਕੀਤਾ, ਉਹ ਜੋਧਬੀਰ ਨੇ, ਉਹਦਾ ਪੋਤਰਾ ਹੈ ਠਾਠ ਸਿੰਘ ਦਾ ਤੇ ਬੋਬੀ ਦਾ ਮੁੰਡਾ ਹੈ, ਜੋ ਕਾਰਵਾਈ ਕੀਤੀ ਹੈ ਨਾ ਸਾਡੇ ਤੇ ਇੰਨਾ ਨਜਾਇਜ਼ ਕੀਤਾ, ਇਹ ਅਸੀਂ ਅੱਖੀਂ ਨਹੀਂ ਵੇਖ ਸਕਦੇ।
ਹਾਂ ਜੀ
ਜਿਹੜੇ ਭਰਾ ਆਣ ਕੇ ਵੇਂਹਦੇ ਨੇ ਉਹ ਵੀ ਅੱਖਾਂ ਭਰਦੇ ਨੇ।
ਜੀ ਬਿਲਕੁਲ, ਪੂਰੀ ਉਮਰ ਲੱਗ ਜਾਂਦੀ ਹੈ ਘਰ ਨੂੰ ਬਣਾਉਣ ਦੇ ਲਈ ਤੇ ਇਹਨਾਂ ਨੇ ਇੱਕ ਮਿੰਟ ਦੇ ਵਿੱਚ ਮਲੀਆਮੇਟ ਕਰ ਦਿੱਤਾ।
ਹਾਂਜੀ ਹਾਂਜੀ ਹਾਂਜੀ।
ਜੀ
ਹੁਣ ਸਾਡੇ ਤੋਂ ਇਹ ਨਹੀਂ ਵੀ ਇੱਟ ਵੀ ਚੁੱਕ ਕੇ ਅਸੀਂ ਪਾਸੇ ਨਹੀਂ ਕਰ ਸਕਦੇ।
ਜੀ।
ਅੱਸੀ ਅੱਸੀ ਸਾਲ ਸਾਡੀ ਉਮਰ ਹੋ ਗਈ ਏ, ਹੁਣ ਅਸੀਂ ਇਹਨੂੰ ਕਿੱਥੇ ਚੁੱਕ ਕੇ ਲੈ ਜਾਈਏ?
ਹਾਂ
ਨਾ ਆਖਦੇ ਨੇ ਅਸੀਂ ਤੁਹਾਨੂੰ ਇੱਥੇ ਰਹਿਣ ਹੀ ਨਹੀਂ ਦੇਣਾ।
ਜੀ।
ਹੁਣ ਦੱਸੋ ਵੀ ਅਸੀਂ ਜਾਈਏ ਕਿੱਥੇ?
ਧਮਕੀਆਂ ਵੀ ਦਿੱਤੀਆਂ ਜਾਂਦੀਆਂ ਅੱਜ।
ਧਮਕੀਆਂ ਇਹ ਹੀ ਦਿੱਤੀਆਂ ਨੇ ਵੀ ਇੱਥੋਂ ਆਣ ਕੇ ਰੁੱਖ ਪੱਟੇ ਜਾਣਗੇ, ਧੁੱਪੇ ਬਿਠਾਏ ਜਾਣਗੇ।
ਹਾਂ ਜੀ।
ਆ
ਦਰਸ਼ਕੋ, ਤੁਸੀਂ ਦੇਖ ਸਕਦੇ ਹੋ ਬਹੁਤ ਪੁਰਾਣੇ ਰੁੱਖ ਇੱਥੇ ਲੱਗੇ ਹੋਏ ਨੇ, ਜਿਨ੍ਹਾਂ ਨੂੰ ਕੱਟਣ ਦੀ ਵੀ ਗੱਲ ਕੀਤੀ ਜਾ ਰਹੀ ਹੈ, ਤਾਂ ਜੋ ਇਹ ਬਜ਼ੁਰਗ ਦਾ ਪਰਿਵਾਰ, ਜਿਹੜੇ ਇੱਥੇ ਚਾਰ ਪਰਿਵਾਰ ਰਹਿੰਦੇ, ਉਹ ਇਹ ਦਰਖਤਾਂ ਹੇਠ ਬੈਠ ਕੇ ਵੀ ਆਪਣੀ ਜ਼ਿੰਦਗੀ ਜਿਹੜੀ ਉਹ ਬਤੀਤ ਨਾ ਕਰ ਸਕਣ। ਤੁਸੀਂ ਦੇਖ ਸਕਦੇ ਹੋ ਇੱਕ ਪਾਸੇ ਤਾਂ ਸਾਰਾ ਕੁਝ ਢਾਇਆ ਗਿਆ, ਦੂਜੇ ਪਾਸੇ ਦਰਖਤਾਂ ਨੂੰ ਕੱਟਣ ਦੀ ਗੱਲ ਕੀਤੀ ਜਾਏ। ਹੈਰਾਨਗੀ ਦੀ ਗੱਲ ਆ, ਬਿਜਲੀ ਪਾਣੀ ਵੀ ਬੰਦ ਕਰ ਦਿੱਤਾ ਗਿਆ, ਇੱਥੋਂ ਤੱਕ ਕਿ ਟੋਏ ਪੱਟ ਦਿੱਤੇ ਗਏ, ਜੋ ਟੂਟੀਆਂ ਵੀ ਇਹਨਾਂ ਦੀਆਂ ਲੱਗੀਆਂ ਹੋਈਆਂ ਸੀ ਉੱਥੇ ਵੀ। ਜੇ ਇਹੀ ਗੱਲ ਸੀ, ਜੇ ਢਾਉਣੀ ਸੀ, ਜੇ ਲੀਗਲ ਹੀ ਸੀ, ਤਾਂ ਫਿਰ ਬਿਜਲੀ ਪਾਣੀ ਇੱਥੇ ਕਿਵੇਂ ਪ੍ਰੋਵਾਈਡ ਪ੍ਰੋਵਾਈਡ ਕਰਵਾਇਆ ਗਿਆ? ਆਖਰ ਉਹ ਵੀ ਤਾਂ ਮੀਟਰ ਲੱਗੇ ਹੋਣਗੇ, ਸਾਰਾ ਕੁਝ ਬਿੱਲ ਤਾਂ ਭਰਦੇ ਹੋਣਗੇ ਬਾਪੂ ਜੀ।
ਮੀਟਰ ਸਨ, ਕਲੀਅਰ ਬਿੱਲ ਸਨ।
ਇਹ ਅਸਲ ਵਿੱਚ ਗੱਲ ਹੈ ਜੀ, ਸਾਨੂੰ ਸਿੱਖ ਕੌਮ ਨੂੰ ਥੱਲੇ ਦਬਾਉਣ ਵਾਸਤੇ ਸਭ ਕੁਝ ਕੀਤਾ ਜਾ ਰਿਹਾ।
ਜੀ।
ਮੇਨ ਗੱਲ ਹੈ ਵੀ ਜਿਸ ਕਿਸ ਤਰ੍ਹਾਂ ਵੀ ਹੋ ਸਕੇ ਸਿੱਖਾਂ ਨੂੰ ਦਬਾਇਆ ਜਾਵੇ, ਕਿਤੇ ਕੋਈ ਗੱਲ ਹੋ ਜੇ ਬਸ ਸਿੱਖਾਂ ਨੂੰ ਦਬਾਇਆ ਜਾਵੇ।
ਹੂੰ
ਮੇਨ ਗੱਲ ਇਹ ਹੈ। ਹੁਣ ਇਹ ਬਜ਼ੁਰਗਾਂ ਨੇ ਦੱਸ ਰਿਹਾ ਵੀ ਜਿਸ ਤਰੀਕੇ ਨਾਲ ਹਰਿਆਣਾ ਕਮੇਟੀ ਵਾਸਤੇ ਵੀ ਪੰਦਰਾਂ ਪੰਦਰਾਂ ਦਿਨ ਜੇਲ੍ਹਾਂ ਦੇ ਵਿੱਚ ਰਹੇ, ਉਹ ਵੀ ਸਭ ਤੋਂ ਪਹਿਲਾਂ ਤੇ ਫਰਜ਼ ਬਣਦਾ ਸੀ।
ਜੀ ਹਾਂ ਜੀ
ਬਾਬਾ ਹਰਬੰਸ ਸਿੰਘ ਜੀ ਰਵਾਲੋ ਤੋਂ ਆਏ ਮਹਾਂਪੁਰਖ, ਭਾਈ ਸਾਹਿਬ ਜੀ ਆਏ ਨੇ, ਕਮੇਟੀ ਨੂੰ ਚਾਹੀਦਾ ਸੀ ਸਭ ਤੋਂ ਪਹਿਲਾਂ ਇੱਥੇ ਆ ਕੇ ਸਾਰ ਲੈਂਦੇ ਕਿ ਤੁਸੀਂ ਸਾਡੇ ਨਾਲ ਖਲੋਤੇ ਸੀ, ਅੱਜ ਤੁਹਾਡੇ ਨਾਲ ਖਲੋਤੇ ਹਾਂ।
ਹੂੰ ਜੀ ਬਿਲਕੁਲ ਜੀ
ਇੱਥੇ ਸਾਨੂੰ ਚਾਰ ਸਿੱਖਾਂ ਨੂੰ ਨਹੀਂ ਚਾਹੀਦਾ ਸੀ, ਇੱਥੇ ਅੱਜ ਹਜ਼ਾਰਾਂ ਲੱਖਾਂ ਦੀ ਤਾਦਾਦ ਵਿੱਚ ਹੋਣਾ ਚਾਹੀਦਾ ਸੀ ਕਿ ਅੱਜ ਸਿੱਖਾਂ ਦੀ ਬਾਂਹ ਫੜਨ ਵਾਸਤੇ, ਪਰ ਇੱਥੇ ਨਹੀਂ ਆਏ।
ਹੂੰ ਜੀ
ਇਹ ਭਾਈ ਖਜਾਨ ਸਿੰਘ ਜੀ ਨੇ ਦਾਸ ਨੂੰ ਫੋਨ ਕੀਤਾ, ਬਾਬਾ ਜੀ ਦਾ ਹੀ ਸਵੇਰੇ ਮੈਨੂੰ ਫੋਨ ਆਇਆ ਵੀ ਭਾਈ ਵਰਿਆਮ ਸਿੰਘ ਜੀ ਤੁਸੀਂ ਕਿੱਥੇ? ਮੈਂ ਕਿਹਾ ਮੈਂ ਆ ਰਿਹਾ।
ਜੀ
ਸੋ ਪਰ ਬੜੇ ਦੁੱਖ ਵਾਲੀ ਗੱਲ ਹੈ, ਮੈਂ ਆਇਆ ਅੱਜ ਪਹਿਲੇ ਦਿਨ ਇੱਥੇ, ਪਰ ਜਦੋਂ ਆ ਕੇ ਮਕਾਨ ਵੇਖਣ ਦਿਲ ਵਲੂੰਧਰਿਆ ਗਿਆ।
ਬਿਲਕੁਲ। ਹਾਂ ਜੀ ਬਿਲਕੁਲ। ਹੁਣ ਕਾਗਜ਼ਾਤ ਸਾਰੇ ਇਹਨਾਂ ਕੋਲ ਹੈ, ਗਰਦੌਰੀ ਇਹਨਾਂ ਦੇ ਨਾਮ ਤੇ ਆ ਸੱਤਰ ਸਾਲ ਤੋਂ।
ਸੋ ਸਭ ਤੋਂ ਜ਼ਿਆਦਾ
ਜਦੋਂ ਸੰਨ ਸੰਤਾਲੀ ਦੀ ਵੰਡ ਹੁੰਦੀ ਹੈ ਤਾਂ ਸੱਤਰ ਸਾਲ ਤੋਂ ਇੱਥੇ ਹੀ ਇਹਨਾਂ ਨੂੰ ਜਗ੍ਹਾਵਾਂ ਜਿਹੜੀਆਂ ਅਲਾਉਟ ਕੀਤੀਆਂ ਜਾਂਦੀਆਂ, ਜਿਵੇਂ ਅਮੂਪੁਰ ਪਿੰਡ ਦੇ ਵਿੱਚ, ਤਾਂ ਪਿੰਡ ਦੀ ਸਹਿਮਤੀ ਨਾਲ ਇਹ ਇੱਥੇ ਬੈਠਦੇ ਨੇ ਆ ਕੇ, ਤੇ ਫਿਰ ਵੀ ਇਹ ਜਿਹੜੀ ਕਾਰਵਾਈ ਹੈ ਸੱਤਰ ਸਾਲ ਬਾਅਦ ਜਿਹੜੀ ਇਹਨਾਂ ਤੇ ਕੀਤੀ ਜਾਂਦੀ ਹੈ।
ਇਹ ਤਾਂ ਬਹੁਤ ਮੰਦਭਾਗੀ ਘਟਨਾ ਹੋਈ।
ਜੀ।
ਇਹਦੇ ਬਾਰੇ ਹੁਣ ਲਫ਼ਜ਼ ਹੀ ਕੀ ਕੀ ਲਫ਼ਜ਼ ਹੈ ਹੀ ਨਹੀਂਗੇ। ਸਭ ਤੋਂ
ਸਾਰੀ ਉਮਰ ਲੱਗ ਜਾਂਦੀ ਹੈ ਘਰ ਨੂੰ ਪਾਉਣ ਦੇ ਲਈ।
ਘਰ ਬਣਾਉਣ ਵਾਸਤੇ।
ਸੋ ਇਸ ਵਕਤ ਸਿੱਖ ਜਥੇਬੰਦੀਆਂ ਪਹੁੰਚ ਰਹੀਆਂ ਨੇ, ਤੁਸੀਂ ਦੇਖ ਸਕਦੇ ਹੋ, ਹੋਰ ਵੀ ਨਿਹੰਗ ਫੌਜਾਂ ਵੀ ਪਹੁੰਚੀਆਂ ਨੇ। ਇਹ ਅ- ਦ- ਤੁਹਾਨੂੰ ਦਿਖਾਉਣਾ ਚਾਹੁੰਦੇ ਆ, ਪਰ ਇੱਥੇ ਹਰਿਆਣਾ ਕਮੇਟੀ ਹਜੇ ਤੱਕ ਨਹੀਂ ਪਹੁੰਚੀ। ਦਸ ਦਿਨ ਹੋ ਚੁੱਕੇ ਨੇ ਇਸ ਮਾਮਲੇ ਨੂੰ, ਇਹ ਪਰਿਵਾਰਾਂ ਦੇ ਘਰਾਂ ਨੂੰ ਢਾਇਆਂ ਨੂੰ, ਪਰ ਫਿਰ ਵੀ ਤੁਸੀਂ ਦੇਖ ਸਕਦੇ ਹੋ। ਵੀਰ ਜੀ, ਕੀ ਕਹਿਣਾ ਚਾਹੋਗੇ ਜਿਹੜੀ ਇਹ ਕਾਰਵਾਈ ਹੋਈ ਹੈ, ਇਹਨਾਂ ਤੇ ਨਜਾਇਜ਼ ਹੋਈ ਹੈ? ਹਾਲਾਂਕਿ ਡਾਕੂਮੈਂਟਾਂ ਦੇ ਵਿੱਚ ਜੇ ਦੇਖਿਆ ਜਾਵੇ ਤਾਂ ਇਹ ਇਨਲੀਗਲ ਬਣਦਾ ਹੈਗਾ ਕਿ ਇਹਨਾਂ ਤੇ ਕਾਰਵਾਈ ਨਹੀਂ ਕਰ ਸਕਦੇ ਸੀ।
ਮਾੜੀ ਗੱਲ ਆ, ਚਲੋ ਕਿਸੇ ਦਾ ਘਰੋਂ ਬਘਰ ਕਿਸੇ ਨੂੰ ਕਰਨਾ, ਹਾਂਜੀ, ਇਹ ਗੱਲ ਗਲਤ ਆ ਕਿ ਕੋ ਪ੍ਰਸ਼ਾਸਨ ਦੇ ਨਾਲ ਅਗਲਿਆਂ ਨੇ ਕੋਈ ਗੱਲ ਨਹੀਂ ਕੀਤੀ।
ਜੀ
ਅਗਲਿਆਂ ਨੇ ਧੋਖੇ ਨਾਲ ਪਹਿਲਾਂ ਡੀਸੀ ਕੋ ਘੱਲਤਾ, ਡੀਸੀ ਕੋ ਘੱਲ ਕੇ ਅਗਲਿਆਂ ਨੇ ਮੁੜ ਕੇ ਮਗਰੋਂ ਮਕਾਨ ਢਾਹ ਤੇ।
ਹੂੰ ਪਰਿਵਾਰ ਵੀ ਲੈ ਗਏ ਸਾਰਾ ਥਾਣੇ ਦੇ ਵਿੱਚ, ਬੀਬੀਆਂ ਬੱਚਿਆਂ ਨੂੰ ਵੀ ਇੱਥੋਂ ਚੁੱਕ ਕੇ ਲੈ ਜਾਂਦੇ।
ਹੈਂ ਫਿਰ ਤੇ ਜਾਂ ਤਾਂ ਫਿਰ ਅਗਲੇ ਨੂੰ ਤੁਸੀਂ ਜੇ ਸਿੰਘਾਂ ਦੇ ਪਰਿਵਾਰਾਂ ਦੇ ਚੜ੍ਹ ਕੇ ਆਉਂਦੇ, ਮੁੜ ਕੇ ਦੇ ਤੁਹਾਨੂੰ ਸਿੰਘ ਅੱਗੋਂ ਕਰਾਰੇ ਹੱਥੀ ਲੈਂਦੇ ਆ, ਸਰਕਾਰ ਆਂਦੀ ਆ ਸਿੰਘ ਮਾੜੇ ਆ।
ਹੂੰ
ਫਿਰ ਉਗਰਵਾਦੀ ਦੱਸਦੇ, ਆਤੰਕਵਾਦੀ ਦੱਸਦੇ ਆ।
ਸਿੰਘ ਫਿਰ ਫਿਰ ਉਗਰਵਾਦੀ ਦੱਸਦੇ, ਫਿਰ ਅੱਤਵਾਦੀਆਂ ਦੇ ਟੈਗ ਲਾਏ ਜਾਂਦੇ ਹੈਂ।
ਹੂੰ
ਤੇ ਫਿਰ ਗਾਂਹ ਅਸੀਂ ਮਹਾਰਾਜ ਦਸਵੇਂ ਪਾਤਸ਼ਾਹ ਦੀ ਫੌਜ ਆ, ਅਸੀਂ ਗਾਂਹ ਚੂੜੀਆਂ ਤੇ ਪਾ ਕੇ ਨਹੀਂ ਬੈਠੇ। ਅਸੀਂ ਤਾਂ ਲੋਕਾਂ ਦੇ, ਅਸੀਂ ਤਾਂ ਨਾਦਰ ਸ਼ਾਹ ਵਰਗਿਆਂ ਨੂੰ ਭਜਾਇਆ ਹੈਂ, ਬਾਬਰ ਵਰਗਿਆਂ ਨੂੰ ਅਸੀਂ ਤਾਂ ਨਹੀਂ ਖੜਨ ਦਿੱਤਾ ਇੱਥੇ ਹੈਂ।
ਜੀ ਬਿਲਕੁਲ।
ਤੇ ਜੇ ਤੁਸੀਂ ਸਾਡੇ ਤੇ ਆਣ ਚੜੋਗੇ, ਤੁਹਾਡੀ ਰੱਖਿਆ ਵਾਸਤੇ ਸਾਨੂੰ ਮਹਾਰਾਜ ਨੇ ਸਾਜਿਆ, ਠੀਕ ਆ। ਤੇ ਜੇ ਤੁਸੀਂ ਸਾਡੇ ਤੇ ਚੜ੍ਹ ਕੇ ਆਓਗੇ, ਹੂੰ
ਇਹਦੇ ਨਾਲ ਮਾਹੌਲ ਵੀ ਖਰਾਬ ਕੀਤਾ ਜਾ ਰਿਹਾ ਕਿਤੇ ਨਾ ਕਿਤੇ, ਜੋ ਹਿੰਦੂ ਸਿੱਖ ਭਾਈਚਾਰਾ ਕਾਇਮ ਸੀ ਉਹ ਵੀ ਕਿਤੇ ਨਾ ਕਿਤੇ ਖਰਾਬ ਹੋ ਰਿਹਾ।
ਫਿਰ ਉਹ ਤਾਂ ਖਰਾਬ ਹੋਣਾ ਹੀ ਆ। ਵੇਖੋ ਹੁਣ ਹੁਣ ਜਿਹੜੇ ਬੰਦਿਆਂ ਨੂੰ ਅਸਲ ਗੱਲ ਦਾ ਨਹੀਂ ਪਤਾ ਹਨਾ, ਉਹਨਾਂ ਦੇ ਮਨਾਂ ਦੇ ਵਿੱਚ ਕੀ ਸਿੱਖਾਂ ਦੇ ਪ੍ਰਤੀ ਗੱਲ ਆਊਗੀ ਹੈਂ।
ਹੂੰ
ਉਹਨਾਂ ਨੇ ਕਹਿਣਾ ਜਾਂ ਤਾਂ ਸਿੱਖ ਗਲਤ ਆ, ਜਾਂ ਸਿੱਖ ਇਹਨਾਂ ਦੀ ਮੰਨਦੇ ਨਹੀਂ, ਜਾਂ ਇਹ ਆਪਣੀ ਮਰਜ਼ੀ ਕਰਦੇ ਆ।
ਜੀ, ਤੁਸੀਂ ਕਿਵੇਂ ਦਾ ਸਮਰਥਨ ਦੇਣ ਆਏ ਹੋ ਕਿ ਅ, ਇੱਥੇ ਮੌਕੇ ਤੇ ਪਹੁੰਚ ਕੇ ਕੀ ਜਾਇਜ਼ਾ ਲੈਣ ਆਏ ਹੋ?
ਅਸੀਂ ਤਾਂ ਵੇਖਣ ਆਏ ਆ ਭਾਊ, ਅਸੀਂ ਤਾਂ ਇਹ ਗੱਲ ਕਰਨਾ ਕਰਾਂਗੇ ਵੀ ਪ੍ਰਸ਼ਾਸਨ ਨੇ ਜੋ ਕੀਤਾ ਗਲਤ ਕੀਤਾ।
ਹੂੰ
ਇਹਨਾਂ ਨੂੰ ਗਰੀਬ ਪਰਿਵਾਰਾਂ ਨੂੰ ਜਿਹੜੇ ਇਹਨਾਂ ਦੇ ਮਕਾਨ ਢਾਏ ਆ, ਉਹਨਾਂ ਨੂੰ ਬਣਾ ਕੇ ਦਿੱਤੇ ਜਾਣ। ਹੈਂ ਜੀ,
ਜੀ, ਬਹੁਤ ਧੰਨਵਾਦ ਜੀ।
ਮਕਾਨ ਵੀ, ਜਿਹੜੀ ਜ਼ਮੀਨ ਵੀ
ਜੀ ਬਿਲਕੁਲ।
ਜ਼ਮੀਨ ਵੀ ਆ ਜਿਹੜੀ ਇਹਨਾਂ ਦੀ, ਉਹਨਾਂ ਦਾ ਬਣਦਾ ਸਾਰਾ ਦਿੱਤਾ ਜਾਵੇ।
ਖੋਈ ਆ, ਜਿਸ ਤਰ੍ਹਾਂ ਹੁਣ ਦੱਸਣ ਡਿਆ ਕਿ ਜਿਹੜਾ ਸਰਪੰਚ ਦੇ ਕੋਲ ਸੱਠ ਕਿੱਲੇ ਤਾਂ ਆਪ ਦੱਬੀ ਬੈਠਾ।
ਜੀ, ਔਰ ਚੌਦਾਂ ਕਿੱਲੇ ਇਹਨਾਂ ਦੇ ਨੇ।
ਪਹਿਲੀ ਗੱਲ ਤੇ ਜੇ ਵੇਖੋ ਜੀ, ਜੇ ਜ਼ਮੀਨ ਖੋਹਣੀ ਸੀ ਇੱਥੇ ਨਿਰੀ ਇਹਨਾਂ ਦੀ ਜ਼ਮੀਨ ਤੇ ਨਹੀਂ ਹੋਣੀ, ਹੋਰ ਵੀ ਪਟਿਆਲੀ ਬਹੁਤ ਹੋਣੀ ਹੈ, ਜਾਂ ਤਾਂ ਸਾਰੀ ਇੱਕੋ ਵੱਡੇ ਖੋਹਦੇ।
ਹੂੰ ਹੂੰ ਕਹਿਣਾ ਇਹਨਾਂ ਦਾ ਕਹਿਣਾ ਹੈ ਕਿ ਹੋਰ ਵੀ ਘਰ ਹੈਗੇ ਜਿਹੜੇ ਪੰਚਾਇਤੀ ਜਗ੍ਹਾ 'ਤੇ ਬੈਠ ਹੈਗੇ ਨੇ, ਜਾਂ ਇੱਥੇ ਕੋਈ ਹਾਈਵੇ ਤਾਂ ਬਣਾਉਣਾ ਨਹੀਂ ਸੀ।
ਹਾਂਜੀ, ਹੋਰ ਵੀ ਇੱਕ ਵੱਡੇ ਸਾਰੀ ਖੋਹਦੇ, ਮਤਲਬ ਸਿਰਫ ਇਹ ਸਿੱਖਾਂ ਨੂੰ ਕਿਉਂ ਤੱਬੇ ਘਰ ਕਰਨ ਵਾਸਤੇ ਹੋਇਆ?
ਜੀ ਬਿਲਕੁਲ।
ਸਭ ਤੋਂ ਵੱਡੀ ਗੱਲ ਹੈ। ਹੁਣ ਜਿਸ ਤਰ੍ਹਾਂ ਭਾਈ ਸਾਹਿਬ ਨੇ ਦੱਸਿਆ, ਭਾਈ ਖਜਾਨ ਸਿੰਘ, ਸੱਠ ਕਿੱਲੇ ਉਹ ਸਰਪੰਚ ਹੀ ਦੱਬੀ ਬੈਠਾ ਹੈ, ਤੇ ਹੋਰ ਕਈ ਘਰ ਨੇ, ਹਰ ਇੱਕ ਪਿੰਡ 'ਚ ਜ਼ਮੀਨਾਂ ਇਸ ਤਰ੍ਹਾਂ ਹੁੰਦੀਆਂ ਨੇ।
ਜੀ ਜੀ, ਬਹੁਤ ਧੰਨਵਾਦ ਜੀ। ਸੋ ਦਰਸ਼ਕੋ, ਇਸ ਵਕਤ ਦੁਬਾਰਾ ਇਸ ਮਾਮਲੇ ਤੇ ਅ, ਚਾਨਣਾ ਪਾਉਣ ਦੇ ਲਈ ਪਹੁੰਚੇ ਸੀ ਤਾਂ ਕਿ ਡਾਕੂਮੈਂਟਾਂ ਦੇ ਆਧਾਰ ਤੇ, ਕਾਗਜ਼ਾਂ ਦੇ ਆਧਾਰ ਤੇ ਵੀ ਗੱਲਬਾਤ ਕੀਤੀ ਜਾਵੇ ਵੀ ਕੀ ਕਾਗਜ਼ਾਂ ਦੇ ਵਿੱਚ ਕੋਈ ਇਸ ਤਰ੍ਹਾਂ ਨੋਟਿਸ ਕੱਢਿਆ ਗਿਆ ਕਿ ਇਹਨਾਂ ਦੇ ਜਿਹੜੇ ਘਰ ਉਹ ਢਾਹ ਦਿੱਤੇ ਜਾਣ। ਪਰ ਹੈ- ਹੈਰਾਨਗੀ ਦੀ ਗੱਲ ਹੈ, ਦੁੱਖ ਦੀ ਗੱਲ ਹੈ ਕਿ ਇਹਨਾਂ ਤੇ ਜਿਹੜੀ ਕਾਰਵਾਈ ਉਹ ਬੜੀ ਤੇਜ਼ੀ ਦੇ ਨਾਲ ਕੀਤੀ ਗਈ ਆ, ਪਿੱਛੇ ਕੋਈ ਕਾਰ- ਕਹਿ ਸਕਦੇ ਕਿ ਪੁੱਛ ਪੜਤਾਲ ਨਹੀਂ ਕੀਤੀ ਗਈ। ਪੰਦਰਾਂ ਸੱਤ ਦੋ ਹਜ਼ਾਰ ਚੌਵੀ ਯਾਨੀ ਕਿ ਪੰਦਰਾਂ ਜੁਲਾਈ ਨੂੰ ਇਹਨਾਂ ਨੇ ਇਹਨਾਂ ਨੂੰ ਸੰਮਨ ਜਿਹੜੇ ਪਹੁੰਚੇ ਸੀ, ਇਹਨਾਂ ਨੇ ਪੇਸ਼ ਹੋਣਾ ਸੀ, ਉਸ ਤੋਂ ਪਹਿਲਾਂ ਹੀ ਇਹਨਾਂ ਦੇ ਘਰ ਜਿਹੜੇ ਉਹ ਢਾਹ ਦਿੱਤੇ ਗਏ। ਜੁੜੇ ਰਹੇ Rozana Spokesman ਦਾ, ਲਗਾਤਾਰ ਅਪਡੇਟ ਦਿੰਦੇ ਰਹਾਂਗੇ। ਤਦ ਤੱਕ ਲਈ ਇਜਾਜ਼ਤ ਦਿਓ, ਧੰਨਵਾਦ।